ਆ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਇਸ ਟਾਈਮ ਮਾਲਵਾ ਸੁਪਰ ਫਾਸਟ ਵੇਖ ਰਹੇ ਹੋ ਤੇ ਤੁਸੀਂ ਸਾਡੇ ਨਾਲ ਜੁੜ ਚੁੱਕੇ ਹੋ। ਰਾਤ ਦੇ ਨੌ ਵੱਜ ਚੁੱਕੇ ਨੇ, ਸਾਢੇ ਨੌ ਤੱਕ ਤੁਹਾਡੇ ਤੱਕ ਅਸੀਂ ਹਾਜ਼ਰ ਰਵਾਂਗੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਬੜਾ ਇੰਟਰਸਟਿੰਗ ਦਿਨ ਅੱਜ, ਬੜਾ ਅੱਜ ਤੁਹਾਨੂੰ ਥੋੜੇ ਟਾਈਮ ਤੱਕ ਇੱਕ ਵੀਡੀਓ ਤੁਹਾਨੂੰ ਇਸੇ ਪੇਜ ਦੇ ਉੱਤੇ ਦੇਖਣ ਨੂੰ ਮਿਲੂਗੀ, ਜਿਹਦੇ ਵਿੱਚ ਕਮਲਜੀਤ ਸਿੰਘ ਬਰਾੜ ਦੀ ਰਾਜਾ ਵੜਿੰਗ ਦੀ ਵੜਿੰਗ ਦੀ ਤਕਰਾਰਬਾਜ਼ੀ ਹੋਈ ਹੈ। ਉਹ ਵੀ ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ ਥੋੜੇ ਟਾਈਮ ਬਾਅਦ, ਇਹ ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ। ਤੇ ਜਿਹੜੀ ਫਿਲਹਾਲ ਪਹਿਲਾਂ ਮੈਂ ਚੱਲਦਾ ਸ਼ਹਿਬ ਕੋਲੇ। ਸ਼ਹਿਬ, ਹਲਕਾ ਬਾਘਾ ਪੁਰਾਣਾ ਦੀ ਕੋਈ ਗਤੀਵਿਧੀ, ਹਲਕਾ ਬਾਘਾ ਪੁਰਾਣਾ ਦੇ ਵਿੱਚ ਕਿਹੋ ਜਿਹਾ ਮਾਹੌਲ ਆ, ਕੀ ਗੱਲਬਾਤ ਆ, ਕੋਈ ਹੈ ਤੁਹਾਡੇ ਕੋਲੇ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮਾਹੌਲ ਸਰਾਂ ਸਾਹਿਬ, ਤੁਸੀਂ ਵੀ ਵੈਸੇ ਸਾਰੀ ਦਿਹਾੜੀ ਇੱਥੇ ਲੋਕਾਂ 'ਚ ਹੀ ਰਹਿੰਦੇ ਹੋ ਤੇ ਅੱਜ ਜਿਹੜਾ ਅਹ, ਮਾਹੌਲ ਸੀਗਾ ਅੱਜ ਦਾ, ਕਹਿ ਸਕਦੇ ਹਾਂ ਰਾਜਵਿੰਦਰ ਸਿੰਘ ਧਰਮਕੋਟ ਵੱਲੋਂ ਜਿਹੜਾ ਆਪਣੇ ਪਾਰਟੀ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲੋਕਾਂ ਦੇ ਵਿੱਚ ਜਾ ਜਾ ਮੀਟਿੰਗਾਂ ਕੀਤੀਆਂ ਜਾ ਰਹੀਆਂ। ਤਾਂ ਅੱਜ ਦੀ ਮੀਟਿੰਗ ਜਿਹੜੀ ਸੀਗੀ, ਅੱਜ ਜਥੇਦਾਰ ਤੀਰਥ ਸਿੰਘ ਮਾਹਲਾ ਜੀ ਦੇ ਪਿੰਡ ਅਹ, ਮਾਹਲਾ ਕਲਾਂ ਵਿੱਚ ਸੀਗੀ, ਮਾਹਲਾ ਦੇ ਵਿੱਚ, ਤੇ ਉੱਥੇ ਤੁਸੀਂ ਦੇਖਿਆ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ ਅੱਜ ਉੱਥੇ, ਕਿਉਂਕਿ ਇਹ ਵੀ ਕਹਿ ਸਕਦੇ ਆ ਕਿ ਮਾਹਲਾ ਸਾਹਿਬ ਦਾ ਆਪਦਾ ਪਿੰਡ ਸੀ ਤੇ ਇਕੱਠ ਹੋਣਾ ਬਣਦਾ ਵੀ ਸੀਗਾ।
ਜੀ ਜੀ
ਤੇ ਇਹ ਵੀ ਕਹਿ ਸਕਦੇ ਆ ਕਿ ਜੇ ਮਾਹਲਾ ਸਾਹਿਬ ਦਾ ਪਿੰਡ ਆ ਤਾਂ ਸਾਰੇ ਅਹ, ਉੱਥੋਂ ਦੇ ਜਿਹੜੇ ਲੋਕ ਆ ਤਾਂ ਉਹ, ਅਹ, ਬਣਦਾ ਹੀ ਆ ਕਿ ਮਾਹਲਾ ਸਾਹਿਬ ਦੀ ਸਪੋਰਟ ਕਰਨਗੇ।
ਜੀ
ਤੇ ਇਸ ਕਰਕੇ ਜਿਹੜਾ ਉਹ ਬਹੁਤ ਵੱਡਾ ਇਕੱਠ ਸੀ ਜਿਹੜਾ ਅੱਜ ਉਹਨਾਂ ਨੇ ਸੰਬੋਧਨ ਕੀਤਾ, ਤੇ ਭਲੂਰ ਵਿੱਚ ਵੀ ਪਿੰਡ ਦੇ ਭਲੂਰ ਪਿੰਡ ਵਿੱਚ ਵੀ ਜਾ ਕੇ ਜਿਹੜਾ ਵੱਡਾ ਇਕੱਠ ਵੇਖਣ ਨੂੰ ਮਿਲਿਆ।
ਜੀ ਬਿਲਕੁਲ।
ਤੇ ਬਾਕੀ ਜਿਹੜੇ ਸਮੀਕਰਨ ਜਿਹੜੇ ਬਦਲਦੇ ਚੇਂਜ ਹੁੰਦੇ ਰਹਿੰਦੇ, ਉਹਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਜਿਹੜੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਜਿਹੜੀ ਇਹ ਗੱਲਬਾਤ ਅ, ਮਾਹਲੇ ਵਾਲੀ ਤੁਸੀਂ ਦੱਸ ਦਿਓ, ਕਿਉਂਕਿ ਤੁਸੀਂ ਉੱਥੇ ਮੌਜੂਦ ਸੀ ਉਸ ਵਕਤ।
ਜਿਹੜਾ ਜਿਹੜੀ ਇਹ ਜੜ ਕੇ ਤੁਹਾਨੂੰ ਪਹਿਲਾਂ ਸਾਡੇ ਦਰਸ਼ਕਾਂ ਨੂੰ ਇੱਕ ਬੇਨਤੀ ਆ ਜਿਹੜੇ ਨਵੇਂ ਨਵੇਂ ਜੁੜੇ ਆ ਕਿ ਇਹਨੂੰ ਪਹਿਲਾਂ ਤਾਂ ਸ਼ੇਅਰ ਜ਼ਰੂਰ ਕਰ ਲਿਆ ਕਰੋ ਪ੍ਰੋਗਰਾਮ ਨੂੰ, ਹੱਥ ਬੰਨ੍ਹ ਕੇ ਬੇਨਤੀ ਆ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਜੀ
ਜਿਹੜਾ ਵੀ ਤੁਸੀਂ ਕਮੈਂਟ ਕਰੋਗੇ ਅਸੀਂ ਸਕਰੀਨ ਤੇ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ। ਫਿਲਹਾਲ ਬੇਨਤੀ ਆ ਕਿ ਜਿਹੜੇ ਮੇਰੇ ਦੋ ਮਹਿਮਾਨ ਆ ਮੇਰੇ ਨਾਲ, ਸਾਡੇ ਸਹਿਯੋਗੀ ਨੇ ਸ਼ਹਿ ਪ੍ਰਿੰਸ ਰਾਜਮੋਂਗਾ, ਉਹਨਾਂ ਨੂੰ ਬੇਨਤੀ ਆ ਕਿ ਵੀਹ ਵੀਹ ਸ਼ੇਅਰ ਤੁਸੀਂ ਗਰੁੱਪਾਂ ਵਿੱਚ ਜ਼ਰੂਰ ਕਰ ਦਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਆ, ਤੇ ਤੁਸੀਂ ਇੰਨਾ ਕਿ ਜ਼ਰੂਰ ਕੰਮ ਕਰ ਲਿਆ ਕਰੋ।
ਜੀ
ਤੇ ਆਪਣਾ ਜੀ ਅੱਜ ਜਿਹੜਾ ਇਕੱਠ ਸੀਗਾ, ਇਕੱਠ ਤਾਂ ਤਕਰੀਬਨ ਸਾਰੀਆਂ ਪਾਰਟੀਆਂ ਸ਼ਾਇਦ ਇੱਕੋ ਜਿਹਾ ਕਰ ਰਹੀਆਂ, ਪਰ ਦੂਸਰੇ ਪਾਸੇ ਇੱਕ ਚੀਜ਼ ਜਿਹੜੀ ਹੋਰ ਆ ਮੈਂ ਲਿਖ ਦੇ ਦਾਂ, ਜਿਹੜਾ ਦੂਸਰੇ ਪਾਸੇ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆ ਰਹੀ ਆ ਸ਼ਾਇਦ, ਜਿਹੜੀ ਸੀ I D ਰਿਪੋਰਟ ਕਹਿ ਰਹੀ ਆ ਜਾਂ ਜਿਹੜੀ ਇੰਟੈਲੀਜੈਂਸੀ ਰਿਪੋਰਟ ਕਹਿ ਰਹੀ ਆ, ਜਿਹੜਾ ਅਕਾਲੀ ਦਲ ਦਾ ਮੁਕਾਬਲਾ ਜਿਹੜਾ ਮੁਕਾਬਲੇ ਚੱਲ ਰਿਹਾ ਸੀ, ਅਕਾਲੀ ਦਲ ਅੱਜ ਵੀ ਅਕਾਲੀ ਦਲ ਮੁਕਾਬਲੇ 'ਚ ਆ, ਪਰ ਸਰਬਜੀਤ ਸਿੰਘ ਨੇ ਕਿਤੇ ਨਾ ਕਿਤੇ ਆਪਦੀ ਬੜਤ ਬਣਾਈ ਹੋਈ ਆ ਵੋਟ ਪਰਸੈਂਟ ਦੇ ਵਿੱਚ, ਵੋਟ ਪ੍ਰਤੀਸ਼ਤ ਦੇ ਵਿੱਚ।
ਜੀ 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 ਬਿਲਕੁਲ
ਕਿਸੇ ਵੀ ਪਾਰਟੀ ਨੇ ਇਹਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ।
ਜੀ
ਜੇ ਹਲਕੇ ਦੇ ਵਿੱਚ ਲੈਂਦੇ ਆ ਤਾਂ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਆ ਉਹ ਪਾਰਟੀਆਂ ਨੂੰ ਜ਼ਰੂਰ ਹੋਊਗਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਸ਼ੱਕ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ ਗੀ। ਬਿਲਕੁਲ ਇਹ ਜਿਹੜਾ ਦੇਖਣਾ ਪੈਣਾ ਵੀ ਜਿਹੜਾ ਇਹ
ਬਿਲਕੁਲ
ਕੀ ਨਿਕਲ ਕੇ ਸਾਹਮਣੇ ਆਉਂਦਾ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ। ਪਰ ਜਿਹੜਾ ਆਜ਼ਾਦ ਉਮੀਦਵਾਰ ਆ, ਪੰਥਕ ਉਮੀਦਵਾਰ ਆ ਜਿਹੜੇ ਕਿ ਉਹ ਜ਼ਰੂਰ ਆਪਾਂ ਕਹਿ ਸਕਦੇ ਹਾਂ ਸ਼ਾਇਦ ਕਿ ਇਹਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ।
ਆਪਣੇ ਆਪਣੇ ਨੇੜਲੇ ਪਿੰਡਾਂ 'ਚ ਇੱਧਰ ਮੋਗੇ ਹਲਕੇ ਦੇ ਵਿੱਚ ਯਾਨੀ ਕਿ ਉਹ ਆ ਕੇ ਗਏ ਸਰਬਜੀਤ ਸਿੰਘ ਦੇ ਵੱਡੇ ਇਕੱਠ ਵੇਖਣ ਨੂੰ ਮਿਲੇ। ਖਾਸ ਕਰ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਇਕੱਠ ਬਹੁਤ ਵੱਧਦੇ ਜਾ ਰਹੇ ਨੇ, ਕਿਉਂਕਿ ਜਿਹੜੇ ਪਿੰਡਾਂ ਦੇ ਲੋਕ ਆਪ ਮੁਹਾਰੇ ਜੁੜ ਰਹੇ ਨੇ ਤੇ ਆਪਦੇ ਜਿਹੜੇ ਦੋਸਤ ਮਿੱਤਰ ਆ ਉਹਨਾਂ ਨੂੰ ਵੀ ਕਹਿ ਰਹੇ ਨੇ ਕਿ ਇਸ ਵਾਰ ਜਿਹੜਾ ਵੋਟ ਆ ਆਪਾਂ ਖਾਲਸਾ ਪੰਥ ਨੂੰ ਹੀ ਪਾਉਣੀ ਆ। ਤੇ ਖਾਲਸਾ ਪੰਥ ਵੱਲੋਂ ਸਰਬਜੀਤ ਸਿੰਘ ਖੜੇ ਨੇ ਤੇ ਖਡੂਰ ਸਾਹਿਬ ਤੋਂ ਤੁਹਾਨੂੰ ਪਤਾ ਹੀ ਅੰਮ੍ਰਿਤਪਾਲ ਸਿੰਘ ਖੜੇ ਨੇ, ਜੋ ਬਹੁਤ ਉਹ ਵੀ ਵੱਡਾ ਫੈਸਲਾ ਹੋਣਾ ਉਸ ਦਿਨ ਵੀ ਲੋਕ ਪੰਥ ਦੇ
ਜੀ ਬਿਲਕੁਲ,
ਖਡੂਰ ਖਡੂਰ ਸਾਹਿਬ ਖਡੂਰ ਸਾਹਿਬ ਦੇ ਵਿੱਚ ਤਾਂ ਸੁਣਨ ਦੇ ਵਿੱਚ ਆ ਰਿਹਾ, ਕਹਿੰਦੇ ਵੀ ਅੰਮ੍ਰਿਤਪਾਲ ਦੇ ਬਰੋਬਰ ਕੋਈ ਨਹੀਂ ਖੜ ਰਿਹਾ ਹਜੇ, ਵੀ ਸਭ ਤੋਂ ਵੋਟ ਜ਼ਿਆਦਾ ਅੰਮ੍ਰਿਤਪਾਲ ਦੀ ਹੈ ਉਧਰ, ਬੱਚੇ ਬੱਚੇ ਵੀ
ਨਾਲ ਖੜਦੇ ਆ ਜਾਂ ਫਿਰ ਜਿਹੜੇ ਹੋਰ ਪਾਰਟੀਆਂ ਦੇ ਨਾਲ।
ਹਾਂ ਬਿਲਕੁਲ, ਇਹ ਬਿਲਕੁਲ ਇਹੀ ਗੱਲ ਕਹਿ ਰਹੀ ਹੈ ਵੀ ਉਹਨਾਂ ਦੇ ਮੁਕਾਬਲੇ 'ਚ ਕੋਈ ਬੰਦਾ ਹੈ ਨਹੀਂ ਗਾ, ਤਾਂ ਹਜੇ ਕਹਿ ਰਹੇ ਆ ਵੀ ਮੁਕਾਬਲੇ 'ਚ ਤਾਂ ਸਾਰੇ ਬਾਹਰ ਹੀ ਆ, ਪਰ ਅੰਮ੍ਰਿਤਪਾਲ ਸਿੰਘ ਦਾ ਮੁਕਾਬਲਾ ਵੇਖੋ ਚਾਰ ਤਰੀਕ ਨੂੰ ਕਲੀਅਰ ਹੋਊਗਾ, ਵੇਖੋ।
ਕਹਿ ਰਹੇ। ਹੂੰ ਹੂੰ ਬਾਕੀ ਆਉਣ ਵਾਲਾ ਹਜੇ ਸਮਾਂ ਦੱਸਦਾ ਵੀ ਕੀ ਕਹਿ ਰਿਹਾ।
ਹਾਂ ਜੀ
ਆਪਣੇ ਵੀ ਸਰਾਂ ਸਾਹਿਬ ਵੇਖੋ ਜਿਹੜੇ ਜਿਵੇਂ ਕਰਮਜੀਤ ਅਨਮੋਲ ਪਹਿਲਾਂ ਕਾਫੀ ਅੱਗੇ ਚੱਲ ਰਹੇ ਸੀ, ਬਹੁਤ ਅੱਗੇ ਚੱਲ ਰਹੇ ਸੀ, ਤੇ ਹੰਸਰਾਜ ਵੀ ਕਿਸੇ ਪਾਸੇ ਥੋੜਾ ਜਿਹਾ ਦਿਖ ਰਹੇ ਸੀ ਵੀ ਕਰ ਰਹੇ ਆਪਦੇ ਇਕੱਠ, ਉਹ ਵੀ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਸਰਾਂ ਸਾਹਿਬ ਜਿਹੜੀ ਬੋਲੀ ਕਾਰਨ ਥੋੜਾ ਜਿਹਾ ਲੋਕ ਖਿਸਕਣ ਲੱਗ ਜਾਂਦੇ ਨਾ, ਤੇ ਉਹ ਕਈ ਵਾਰੀ ਕੋਈ ਗੱਲ ਹੀ ਉਹੋ ਜਿਹੀ ਹੋ ਜਾਂਦੀ, ਬੋਲਣਾ ਵੀ ਪੈ ਜਾਂਦਾ ਵਾ, ਪਰ ਲੀਡਰਾਂ ਲਈ ਇਹ ਭਾਸ਼ਾ ਥੋੜ੍ਹੀਆਂ ਜਿਹੀਆਂ ਗਲਤ ਨੇ। ਜੇ ਆਪਾਂ ਲੋਕਾਂ ਨੂੰ ਗਲਤ ਬੋਲਦੇ, ਵੋਟਰਾਂ ਨੂੰ ਗਲਤ ਬੋਲਦੇ, ਜਿਨ੍ਹਾਂ ਦੇ ਸਿਰ ਤੇ ਆਪਾਂ ਨੂੰ ਕੁਰਸੀ ਮਿਲਣੀ ਆ, ਰਾਜ ਮਿਲਣਾ, ਸਾਰਾ ਕੁਝ ਮਿਲਣਾ, ਉਹਨਾਂ ਨੂੰ ਹੀ ਆਪਾਂ ਗਲਤ ਬੋਲਾਂਗੇ, ਉਹ ਵੀ ਉਦੋਂ ਜਦੋਂ ਆਪਾਂ ਪਾਵਰ ਦੇ ਵਿੱਚ ਨਹੀਂ ਗਏ, ਤੇ ਜਦੋਂ ਪਾਵਰ ਦੇ ਵਿੱਚ ਆ ਗਏ ਉਸ ਤੋਂ ਬਾਅਦ ਕੀ ਹੋਊਗਾ, ਉਸ ਤੋਂ ਬਾਅਦ ਵੋਟਰਾਂ ਦਾ ਕਿੰਨਾ ਕੁ ਖਿਆਲ ਰੱਖਿਆ ਜਾਊਗਾ। ਇਸ ਕਰਕੇ ਵੀ ਵੋਟ ਥੋੜ੍ਹੀ ਜਿਹੀ ਟੁੱਟ ਜਾਂਦੀ ਆ ਤੇ ਲੋਕ ਆਪਣਾ ਜਿਹੜਾ ਚੇਂਜ ਕਰ ਲੈਂਦੇ ਆ, ਆਪਦਾ ਰਾਹ ਚੇਂਜ ਕਰਦੇ ਆ।
ਉਹੀ ਨਾ,
ਸ਼ਾਇਦ ਆਪਾਂ ਕੋਈ ਅਪਡੇਟ ਲੈ ਲਈਏ ਮੋਂਗਾ ਤੋਂ। ਮੋਂਗਾ ਸਾਹਿਬ, ਤੁਹਾਡੇ ਕੋਲ ਕੋਈ ਖਬਰ ਆਈ ਹੈ ਕੋਈ ਨਿਕਲ ਕੇ ਅੱਜ ਹਲਕੇ ਤੋਂ?
ਖਬਰ ਇੱਕ ਮੁਕਤਸਰ ਸਾਹਿਬ ਦੀ ਸੀਗੀ ਜੀ ਆਪਣੇ ਕੋਲੇ।
ਜੀ ਦੱਸੋ ਜੀ।
ਜੀ
ਉੱਥੇ ਸੁਣਨ ਦੇ ਵਿੱਚ ਆਏ ਵੀ ਕਹਿੰਦੇ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਾ ਉੱਥੇ।
ਜੀ
ਤੇ ਮੁਕਤਸਰ ਸਾਹਿਬ ਦੇ ਵਿੱਚ ਕਹਿੰਦੇ ਵੀ ਅਹ ਸਾਬਕਾ ਚੇਅਰਮੈਨ ਆ ਮਨਜੀਤ ਸੰਧੂ
ਪੂਰੀ ਜੀ ਆਮ ਆਦਮੀ ਪਾਰਟੀ ਸ਼ਾਮਲ ਹੋਈ
ਜੀ
ਕੀ ਕਹਿੰਦੇ ਉਹ, ਹਾਂ ਉਹਨਾਂ ਨੇ ਕਹਿੰਦੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ।
ਜੀ। ਜੀ ਓਕੇ
ਸੀਐਮ ਭਗਵੰਤ ਮਾਨ ਕੈਬਨਿਟ ਮੌਜੂਦ ਮੌਜੂਦਗੀ ਚ ਸ਼ਾਮਲ ਸੀ ਉੱਥੇ ਉਸ ਟਾਈਮ।
ਜੀ ਜੀ ਜੀ। ਤੇ ਸ਼ਿਵ, ਜਿਹੜਾ ਇੱਕ ਦੂਸਰੀ ਆਪਾਂ ਜੇ ਗੱਲ ਕਰੀਏ ਤਾਂ ਮਕਾਰ ਦੀ ਸੀਟ ਜ਼ਰੂਰ ਬਣ ਗਈ Faridkot ਹਲਕਾ। ਮੋਂਗਾ ਸਾਹਿਬ, ਆਪਾਂ ਜਿਹੜੀ ਮਕਾਰ ਦੀ ਸੀਟ ਜ਼ਰੂਰ ਬਣ ਗਈ, ਕਿਉਂਕਿ ਇੱਕ ਪਾਸੇ ਭਗਵੰਤ ਮਾਨ ਦੇ ਸੱਜੀ ਬਾਂਹ ਕਰਮਜੀਤ ਅਨਮੋਲ ਇਲੈਕਸ਼ਨ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਨੇ, ਜੇ ਦੂਸਰੇ ਪਾਸੇ ਗੱਲ ਕਰੀਏ ਤਾਂ ਆਪਣੇ
ਉਹ ਪਬਲਿਕ ਦੇ ਵਿੱਚ ਉਹੀ ਸੁਣਨ ਦੇ ਵਿੱਚ ਆ ਰਿਹਾ ਨਾ ਵੀ ਕਹਿੰਦੇ ਫਿਲਮਾਂ ਵਾਲੇ ਐਕਟਰ ਆ, ਕਹਿੰਦੇ ਇਹ ਕਹਿੰਦੇ ਵੀ ਐਕਟਿੰਗ 'ਚ ਹੀ ਸੋਹਣੇ ਲੱਗਦੇ ਆ, ਕਹਿੰਦੇ ਇਹੋ ਜਿਹੇ ਪਾਸੇ ਨਾ ਆਉਣ ਇਹ। ਪਬਲਿਕ ਦਾ ਕਹਿਣਾ ਤਾਂ ਇਹੀ ਆ ਰਿਹਾ ਅੱਗੇ।
ਬਿਲਕੁਲ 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 ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਵਾਲੇ ਦੋ ਵਾਲੀ ਰਹਿ ਨਹੀਂ ਗੀ। ਉਹ ਕਹਿੰਦੇ ਵੀ ਜੀ ਜੀ ਸਾਹਿਬ ਕਹਿਣਾ ਚਾਹੁੰਦੇ ਕੁਛ?
ਜੀ ਜੀ Faridkot ਦੀ ਜੇ ਆਪਣੇ ਗੱਲ ਕਰੀਏ ਤਾਂ ਜੇ ਆਪਾਂ ਵੇਖੀਏ ਤਾਂ ਸਾਰੇ ਉਮੀਦਵਾਰ, ਜੇ ਆਪਾਂ ਬਾਕੀ ਕਿਸੇ ਨੂੰ ਛੱਡ ਦਈਏ, ਜਿਹੜੇ ਹੋਰ ਵੀ ਉਮੀਦਵਾਰ ਖੜੇ ਨੇ, ਆਜ਼ਾਦ ਖੜੇ ਨੇ, ਜੇ ਕਹੀਏ ਕਿ ਕਰਮਜੀਤ ਅਨਮੋਲ, ਰਾਜਵਿੰਦਰ ਸਿੰਘ ਧਰਮਕੋਟ ਤੇ ਬੀਬੀ ਸਾਹੋਕੇ ਅਤੇ ਹੰਸਰਾਜ ਹੰਸ, ਵੋਟ ਜਿਹੜੀ ਪੂਰੀ ਸਹੀ ਵੋਟ ਪੈਣੀ ਇਹਨਾਂ ਚਾਰਾਂ ਨੂੰ ਹੀ ਪੈਣੀ ਆ। ਜਿੱਤ ਹਾਰ ਦਾ ਫੈਸਲਾ ਤਕਰੀਬਨ ਇਹਨਾਂ ਚਾਰਾਂ ਦੇ ਵਿੱਚੋਂ ਹੀ ਹੋਣਾ, ਜਿਸ ਜਿਸ ਵਿੱਚ ਜਿਹੜੇ ਕਹਿ ਦਈਏ ਕਰਮਜੀਤ ਅਨਮੋਲ ਤੇ ਸ਼੍ਰੋਮਣੀ ਅਕਾਲੀ ਦਲ ਰਾਜਵਿੰਦਰ ਸਿੰਘ ਧਰਮਕੋਟ ਤੇ ਇਹ ਇਹ ਥੋੜੇ ਬਰਾਬਰ ਤੇ ਕਹਿ ਸਕਦੇ ਚੱਲ ਰਹੇ, ਕਿਉਂਕਿ ਜੇ Faridkot ਏਰੀਆ ਦੇ ਵਿੱਚੋਂ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਆ ਤਾਂ ਆਪਣੇ ਇੱਧਰ ਬਾਘਾ ਪੁਰਾਣਾ ਹਲਕੇ ਵਿੱਚੋਂ ਦੇਖੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਵੱਧਦੀ ਨਜ਼ਰ ਆ ਰਹੀ ਆ ਰਹੀ ਆ। ਤੇ ਇਸ ਕਰਕੇ ਇਹ ਉਮੀਦਵਾਰ ਹੈਗੇ ਵਿੱਚ ਸਾਰੇ ਕਹਿ ਸਕਦੇ ਆ ਕਿ ਮੁਕਾਬਲੇ ਦੇ ਵਿੱਚ ਆ।
ਬਿਲਕੁਲ, ਕੋਈ ਸ਼ੱਕ ਨਹੀਂ।
ਜੇ ਆਪਾਂ ਕਹਿ ਦਈਏ ਕਿ ਸਰਬਜੀਤ ਮੁਕਾਬਲੇ, ਸਰਬਜੀਤ ਸਿੰਘ ਕਿਸੇ ਟਾਈਮ ਇਸ ਲੱਗ ਰਿਹਾ ਹੁੰਦਾ ਪਿੰਡਾਂ ਦੇ ਵਿੱਚ, ਜਦੋਂ ਖਾਸ ਕਰਕੇ ਇਕੱਠ ਵੇਖਦੇ ਆ ਕਿ ਸਰਬਜੀਤ ਸਿੰਘ ਦੀ ਵੋਟ ਜਿਹੜੀ ਇਹ ਸਾਰੀਆਂ ਪਾਰਟੀਆਂ ਨੂੰ ਪਛਾੜ ਸਕਦੀ ਆ, ਪਰ ਇਹ ਅੱਜ ਇਹਨਾਂ ਗੱਲ ਥੋੜ੍ਹੀ ਜਿਹੀ ਲੱਗੂਗੀ ਲੋਕਾਂ ਨੂੰ ਵੀ ਇਹ ਕੀ ਕਹਿ ਰਿਹਾ ਵੀ ਸਰਬਜੀਤ ਕਿੱਥੇ ਜਾਜੂ, ਪਰ ਕਿਤੇ ਨਾ ਕਿਤੇ ਤੁਸੀਂ ਜਦੋਂ ਵੋਟਾਂ ਦਾ ਰਿਜ਼ਲਟ ਆਊ ਤਾਂ ਸਰਬਜੀਤ ਸਿੰਘ ਦੀ ਜਿਹੜੀ ਵੋਟ ਪੈਣੀ ਹੈ ਜਿਹੜੀ ਉਹਨਾਂ ਨੂੰ, ਉਹ ਕਿਤੇ ਨਾ ਕਿਤੇ ਸਾਰਿਆਂ ਦੇ ਮੂੰਹ ਬੰਦ ਕਰੂਗੀ।
ਚਰਚਾ ਚਰਚਾ ਚੈਨਲਾਂ ਤੇ ਜ਼ਰੂਰ ਹੋਊਗੀ, ਚਰਚਾ ਜ਼ਰੂਰ ਹੋਊਗੀ ਚੈਨਲਾਂ ਦੇ ਉੱਤੇ, ਪਰ ਵੋਟਾਂ ਦੀ ਚਰਚਾ ਜ਼ਰੂਰ ਹੋਊਗੀ, ਉਤਰਾਅ ਚੜ੍ਹਾਅ ਕਈ ਥਾਵਾਂ ਤੇ ਵੇਖਣ ਨੂੰ ਮਿਲ ਸਕਦੇ ਆ।
ਜੀ ਬਿਲਕੁਲ ਹੋਊਗੀ, ਬਿਲਕੁਲ ਹੋਊਗੀ ਜੀ।
ਜੀ
ਤੇ ਬਾਕੀ ਆਉਣ ਵਾਲਾ ਟਾਈਮ ਦੱਸਦਾ ਹਜੇ ਵੀ ਪਬਲਿਕ।
ਇਸ ਤਰ੍ਹਾਂ ਜਿਹੜੇ ਚੇਂਜ ਹੁੰਦੇ ਹੀ ਰਹਿੰਦੇ ਸਮੀਕਰਨ, ਕਿਉਂਕਿ ਅੱਜ ਤੋਂ ਜੇ ਦਸ ਦਿਨ ਪਹਿਲਾਂ ਵੇਖ ਅੱਜ ਤੋਂ ਦਸ ਦਿਨ ਪਹਿਲਾਂ ਦੇਖੀਏ ਨਾ ਸਰਾਂ ਸਾਹਿਬ, ਤੇ ਕਰਮਜੀਤ ਅਨਮੋਲ ਸਭ ਤੋਂ ਟੌਪ ਤੇ ਚੱਲ ਰਹੇ ਸੀ।
ਜੀ ਬਿਲਕੁਲ ਬਿਲਕੁਲ ਬਿਲਕੁਲ। ਥੋੜਾ ਬਹੁਤਾ ਗ੍ਰਾਫ ਤਾਂ ਆਮ ਆਦਮੀ ਪਾਰਟੀ ਦਾ ਕਿਤੇ ਨਾ ਕਿਤੇ ਜਿਹੜਾ ਫਰਕ ਜ਼ਰੂਰ ਪਿਆ, ਇਹ 'ਚ ਕੋਈ ਸ਼ੱਕ ਨਹੀਂ ਸ਼ਾਇਦ।
ਜੀ ਬਿਲਕੁਲ।
ਜੀ ਵੈਸੇ
ਤੇ ਜਿਹੜੇ ਸਰਾਂ ਸਾਹਿਬ ਜਿਵੇਂ ਆਪਾਂ ਗੱਲ ਕਰੀਏ, ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਆਪਣੇ ਜੇ ਹਲਕੇ ਦੀ ਗੱਲ ਕਰਦੇ ਆ ਤਾਂ ਇੱਧਰੋਂ ਚਲੋ ਦੇਖਦੇ ਆ ਵੋਟ ਵੱਧਦੀ ਨਜ਼ਰ ਆ ਰਹੀ ਹੈ, ਪਰ ਕਿਤੇ ਨਾ ਕਿਤੇ ਜਦੋਂ ਕੋਈ ਕਿਸੇ ਵੀ ਪਾਰਟੀ ਦਾ ਕੋਈ ਲੀਡਰ ਬਿਆਨ ਗਲਤ ਜਾਂ ਪੁੱਠਾ ਸਿੱਧਾ ਬਿਆਨ ਦਿੰਦਾ ਵਾ ਤਾਂ ਉਹ ਸਾਰੇ ਹਲਕਿਆਂ ਦੇ ਵਿੱਚ ਹੀ ਵੋਟ ਦਾ ਅਸਰ ਜ਼ਰੂਰ ਪੈਂਦਾ ਪਾਰਟੀ ਤੇ। ਜਿਵੇਂ ਹੁਣ ਖਡੂਰ ਸਾਹਿਬ ਵਾਲੀ ਸੀਟ ਨੂੰ ਹੀ ਮੇਨ ਲੈ ਲਈਏ ਆਪਾਂ, ਤਾਂ ਉੱਥੇ ਵਿਰਸਾ ਸਿੰਘ ਵਲਟੋਹਾ ਵੱਲੋਂ ਰੋਜ਼ ਨਵੇਂ ਤੋਂ ਨਵਾਂ ਬਿਆਨ ਦਿੱਤਾ ਜਾ ਰਿਹਾ, ਤਾਂ ਉਹਦੇ ਕਾਰਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਤੇ ਫਰਕ ਪੈ ਰਿਹਾ। ਜੇ ਖਡੂਰ ਸਾਹਿਬ ਵਿੱਚ ਪੂਰਾ ਹੀ ਫਰਕ ਪਊਗਾ ਤਾਂ ਥੋੜਾ ਮੋਟਾ ਦੂਜੇ ਹਲਕਿਆਂ ਦੇ ਵਿੱਚ ਵੀ ਫਰਕ ਪਊਗਾ, ਕਿਉਂਕਿ ਉਹਨਾਂ ਦੀ ਸ਼ਬਦਾਵਲੀ ਜਿਹੜੀ ਲੋਕ ਸੁਣਦੇ ਨੇ ਉਹ ਪਸੰਦ ਨਹੀਂ ਕਰਦੇ। ਕਦੇ ਜਦੋਂ ਆਪਣੇ ਉਹ ਬਿਆਨ ਦੇ ਕੇ ਜਿਸ ਟੀਵੀ ਚੈਨਲ ਤੇ ਬਿਆਨ ਦਿੱਤੇ ਹੋਣ ਤਾਂ ਕਦੇ ਉਹਨਾਂ ਦੇ ਕਮੈਂਟ ਵੀ ਪੜ੍ਹਨੇ ਚਾਹੀਦੇ, ਲੋਕ ਕੀ ਕਹਿ ਰਹੇ ਆ ਤੇ ਕੀ ਚਾਹੁੰਦੇ ਨੇ। ਇਸ ਕਰਕੇ ਜੇ ਆਪਾਂ ਕਿਸੇ ਦੀ ਸੇਵਾ ਹੀ, ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਆ, ਪੰਥ ਦੀ ਸੇਵਾ ਕਰਨੀ ਚਾਹੁੰਦੇ ਆ, ਤਾਂ ਆਪਾਂ ਨੂੰ ਨੀਵੇਂ ਹੋ ਕੇ ਚੱਲਣਾ ਚਾਹੀਦਾ। ਰੋਜ਼ ਨਵੀਂ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ, ਖਾਸ ਕਰ ਜਦੋਂ ਲੋਕ ਕਿਸੇ ਲੀਡਰ ਨੂੰ ਕਹਿ ਸਕਦੇ ਆ ਜਾਂ ਕਿਸੇ ਵੀ ਆਗੂ ਨੂੰ ਚਾਹੁੰਦੇ ਹੋਣ, ਖਾਸ ਕਰ ਉਹਦੇ ਖਿਲਾਫ ਤਾਂ ਪੁੱਠੀ ਬਿਆਨਬਾਜ਼ੀ ਕਰਨੀ ਪਾਰਟੀ ਲਈ ਮਹਿੰਗੀ ਸਾਬਤ ਹੋ ਸਕਦੀ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ। ਦੂਸਰੇ ਪਾਸੇ ਅੱਜ ਜਿਹੜੀ ਇੱਕ ਜਿਹੜੀ ਖਾਸ ਖਬਰ ਆ ਜਿਹੜੀ ਉਹ ਦੱਸਦੇ ਉਸ ਉੱਪਰ ਕਮੈਂਟ ਵੀ ਆਏ, ਕਮੈਂਟ ਵੀ ਲੈਂਦੇ ਆ ਕਿਹੜੇ ਕਿਹੜੇ ਸੱਜਣਾਂ ਦੇ ਕਮੈਂਟ ਆਏ ਆ। ਪਰ ਅੱਜ ਇੱਕ ਸ਼ਿਵ ਗਰਮੀ ਆ ਜਿਹੜੀ ਮੌਸਮ ਨੇ ਬਹੁਤ ਜ਼ਿਆਦਾ ਜਿਹੜਾ ਆਪਦਾ ਜਿਹੜਾ ਰੰਗ ਵਿਖਾਏ ਵੇ ਆ,
ਬਹੁਤ।
ਜੀ।
ਬਹੁਤ ਜ਼ਿਆਦਾ ਜਿਹੜਾ ਮੌਸਮ।
ਇਸੇ ਕਰਕੇ ਇਸੇ ਕਰਕੇ ਸਰਾਂ ਸਾਹਿਬ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਜਿਹੜੀਆਂ ਕੱਲ੍ਹ ਤੋਂ ਹੀ ਛੁੱਟੀਆਂ ਕਰ ਦਿੱਤੀਆਂ ਗਈਆਂ, ਜਿਵੇਂ ਕਿ ਛੁੱਟੀਆਂ ਇੱਕ ਜੂਨ ਤੋਂ ਹੋਣੀਆਂ ਸਨ ਤੇ ਜਿਹੜੀਆਂ ਕੱਲ੍ਹ ਤੋਂ ਹੀ ਇਸ ਗਰਮੀ ਦੇਖਦੇ ਹੋ, ਕੱਲ੍ਹ ਤੋਂ ਹੀ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਹੋਣਗੀਆਂ, ਸਰਕਾਰੀ ਪ੍ਰਾਈਵੇਟ ਜਿੰਨੇ ਵੀ ਸਕੂਲ ਆ, ਕੱਲ੍ਹ ਤੋਂ ਜਿਹੜੀਆਂ ਉਹਨਾਂ ਦੇ ਵਿੱਚ ਛੁੱਟੀਆਂ ਨੇ ਤੇ ਤੀਹ ਜੂਨ ਤੱਕ ਛੁੱਟੀਆਂ ਚੱਲਣਗੀਆਂ।
ਭਗਵਾਨ ਸੀਐਮ ਭਗਵੰਤ ਮਾਨ ਵੱਲੋਂ ਵੀ ਜਾਰੀ ਕੀਤੀ ਹੈ ਨਾ ਅਪਡੇਟ ਅੱਜ ਦੀ ਇਹ।
ਜੀ
ਜੀ ਜੀ ਜੀ।
ਹੂੰ
ਜੀ ਬਿਲਕੁਲ ਜੀ।
ਗਰਮੀ ਬਹੁਤ ਜ਼ਿਆਦਾ ਆ, ਗਰਮੀ ਬਹੁਤ ਜ਼ਿਆਦਾ, ਬੱਚਿਆਂ ਲਈ ਬਹੁਤ ਔਖਾ।
ਜਿਵੇਂ ਕਹਿੰਦੇ ਵੀ ਆਉਣ ਵਾਲੇ ਆਉਣ ਵਾਲੇ ਨੌ ਆਉਣ ਵਾਲੇ ਨਾ ਤੀਹ ਤਰੀਕ ਤੱਕ ਵੀ ਛੁੱਟੀਆਂ ਕਰਤੀਆਂ, ਅੱਗੇ ਅੱਗੇ ਨੂੰ ਛੁੱਟੀਆਂ ਆਉਣੀਆਂ ਆਉਣੀਆਂ ਹਜੇ।
ਅੱਜ ਪਹਿਲਾਂ
ਇਹਦੇ ਵਿੱਚ ਵੇਖਿਆ ਜਾਵੇ ਵੀ ਛੁੱਟੀਆਂ ਜ਼ਿਆਦਾ ਨਹੀਂ ਹੋ ਰਹੀਆਂ ਐਤਕੀ।
ਜੀ। ਤੀਹ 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 ਜੂਨ ਤੱਕ ਹੀ ਹੋ ਗਈਆਂ ਜੀ, ਤੀਹ ਜੂਨ ਤੱਕ ਹੋ ਗਈਆਂ, ਇੱਕ ਮਹੀਨਾ ਤੇ ਦਸ ਦਿਨ ਛੁੱਟੀਆਂ ਹੋ ਗਈਆਂ।
ਕਿਉਂਕਿ ਅੱਜ ਬਿਲਕੁਲ ਜੀ ਬਿਲਕੁਲ, ਕਿਉਂਕਿ ਅੱਜ ਪਹਿਲਾਂ ਪੰਜਾਬ ਸਰਕਾਰ ਨੇ ਪਹਿਲਾਂ ਅੱਜ ਪੰਜਾਬ
ਹੂੰ ਚਾਲੀ ਦਿਨ ਬਣ ਗਏ, ਚਾਲੀ ਦਿਨ ਬਣ ਗਏ।
ਜੀ
ਸਰਕਾਰ ਨੇ ਕਰਤਾ ਸੀਗਾ ਵੀ ਵੀ ਆਪਣਾ ਸੱਤ ਤੋਂ ਲੈ ਕੇ ਬਾਰਾਂ ਵਜੇ ਤੱਕ ਸਕੂਲ ਛੁੱਟੀ ਕੀਤੀ ਹੈ ਬਾਰਾਂ ਵਜੇ ਤੱਕ, ਪਰ ਬਾਰਾਂ ਵਜੇ ਬਹੁਤ ਜ਼ਿਆਦਾ ਮੰਦੇ ਹਾਲ ਸੀਗੇ ਬੱਚਿਆਂ ਦੇ ਜੋ ਛੁੱਟੀ ਮਿਲੀ ਆ, ਕਿਉਂਕਿ ਪੂਰੀ ਕੜਕਦੀ ਜਿਹੜੀ
ਹਜੇ ਇੱਕ ਦਿਨ ਹੀ ਹੋਇਆ ਸੀ ਹਜੇ ਟਾਈਮ ਚੇਂਜ ਕੀਤੇ ਨੂੰ ਸਕੂਲ ਦਾ।
ਜੀ ਬਿਲਕੁਲ ਕੜਕਦੀ ਧੁੱਪ ਦੇ ਵਿੱਚ ਪੂਰੇ ਜਦੋਂ ਬੱਚੇ ਨਿਕਲੇ ਬਾਹਰ ਤੇ ਉਸ ਟਾਈਮ ਜਿਹੜਾ ਬਹੁਤ ਮੰਦਾ ਹਾਲ ਸੀਗਾ, ਤੇ ਉਸ ਤੋਂ ਬਾਅਦ ਤੁਰੰਤ ਜਿਹੜਾ ਐਕਸ਼ਨ ਉਹ ਕਿਤੇ ਨਾ ਕਿਤੇ ਹਰਜੋਤ ਬੈਂਸ ਨੇ ਲਿਆ ਕੇ ਉਹ ਛੁੱਟੀਆਂ ਕਰ ਦਿੱਤੀਆਂ ਜਾਣ।
ਸਰਾਂ ਸਾਹਿਬ, ਆਪਣਾ ਹੀ ਕੀ ਹਾਲ ਸੀ, ਬੱਚਿਆਂ ਦਾ ਕੀ ਹਾਲ ਹੋਊਗਾ, ਅੱਜ ਤੁਸੀਂ ਆਪਣਾ ਹੀ ਵੇਖੋ ਵੀ ਕੀ ਹਾਲ ਸੀਗਾ।
ਬਿਲਕੁਲ ਜੀ, ਬਹੁਤ ਬੁਰਾ ਹਾਲ ਸੀਗਾ ਜੀ। ਜਦੋਂ ਅਸੀਂ ਅੱਜ ਇੰਟਰਵਿਊ ਕੀਤੀ ਜਿਹੜੀ ਕੱਲ੍ਹ ਨੂੰ ਤੁਹਾਡੇ ਸਨਮੁਖ ਕਰਾਂਗੇ ਰਾਜਿੰਦਰ ਸਿੰਘ ਧਰਮਕੋਟ ਦੀ, ਬਹੁਤ ਹੀ ਜ਼ਿਆਦਾ ਜਿਹੜੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪਿਆ, ਬਹੁਤ ਜ਼ਿਆਦਾ ਗਰਮੀ ਸੀ।
ਹਾਂ,
ਪਰ ਇੱਕ ਚੀਜ਼ ਮੈਂ ਧੰਨ ਆ ਉਹ ਲੋਕ ਜਿਹੜੇ ਚਲੋ ਜਿਹਦਾ ਚੋਣ ਪ੍ਰਚਾਰ ਕਰਨਾ ਉਮੀਦਵਾਰ ਨੇ ਸ਼ਾਇਦ ਕਰਨਾ ਹੀ ਕਰਨਾ, ਪਰ ਇੱਕ ਚੀਜ਼ ਉਹ 'ਚ ਬੜੀ ਖਾਸ ਸੀਗੀ ਕਿ ਜਿਹੜੇ ਲੋਕ ਸੁਣਨ ਜਾਂਦੇ ਆ ਉਹਨਾਂ ਦਾ ਬਹੁਤ, ਮੈਂ ਕਹਿੰਦਾ ਵੀ ਉਹ ਵੀ ਤਪੱਸਿਆ ਹੀ ਇੱਕ, ਜਿਹੜੇ ਲੋਕ ਉਹਨਾਂ ਨੂੰ
ਜੀ ਜੀ ਜੀ। ਬਿਲਕੁਲ
ਤਪੱਸਿਆ ਕਿ
ਸੁਣਨ ਜਾਂਦੇ ਆ ਵੀ ਇੰਨੇ ਗਰਮੀ ਦੇ ਵਿੱਚ ਖੜ ਕੇ ਇੰਨਾ ਵਿੱਚ ਸੁਣਨਾ ਤੇ ਬਹੁਤ, ਮੈਂ ਕਹਿੰਦਾ ਬਹੁਤ ਵੱਡੀ ਗੱਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਕਿਉਂਕਿ ਗਰਮੀ ਹੱਦ ਤੋਂ ਜ਼ਿਆਦਾ ਆ ਤੇ ਜਿੰਨੇ ਵੀ ਲੋਕ ਆਪਦੀ ਆਪਦੀ ਪਾਰਟੀ ਨੂੰ ਪਿਆਰ ਕਰਦੇ ਆ ਸਰਾਂ ਸਾਹਿਬ, ਉਹ ਬੈਠੇ ਰਹਿੰਦੇ ਆ, ਚਾਹੇ ਗਰਮੀ ਆ ਤੇ ਚਾਹੇ ਸਿਆਲ ਆ, ਜੇ ਉਹ ਪਾਰਟੀ ਨੂੰ ਪਿਆਰ ਕਰਦੇ ਤਾਂ ਬਹਿੰਦੇ ਜ਼ਰੂਰ ਆ, ਕਿਉਂਕਿ ਆਸ ਹੁੰਦੀ ਕਿਤੇ ਨਾ ਕਿਤੇ ਵੀ ਸਾਡੀ ਪਾਰਟੀ ਜੇ ਜਿੱਤੂਗੀ ਤਾਂ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰੂਗੀ, ਸਾਡੇ ਪੰਜਾਬ ਲਈ ਕੁਝ ਚੰਗਾ ਕਰੂ, ਚੰਗਾ ਵਿਕਾਸ ਹੋਊਗਾ।
ਬਿਲਕੁਲ ਬਿਲਕੁਲ
ਇਸ ਇਸ ਆਸ ਦੇ ਵਿੱਚ ਲੋਕ ਜਿਹੜੇ ਆਮ ਜਿਹੜੇ ਆਪਣੇ ਲੀਡਰਾਂ ਦੀ ਗੱਲਬਾਤ ਸੁਣਨ ਲਈ ਬੈਠੇ ਰਹਿੰਦੇ।
ਬੈਠੇ ਰਹਿੰਦੇ ਆ। ਬਿਲਕੁਲ ਜੀ ਬਿਲਕੁਲ।
ਜੀ
ਤੇ ਹੋਰ ਕੋਈ ਗੱਲਬਾਤ?
ਵੈਸੇ ਅੱਜ ਇਕੱਠ ਬਹੁਤ ਜ਼ਿਆਦਾ ਸੀਗਾ। ਮਾਹਲਾ ਸਾਹਿਬ ਦੇ ਪਿੰਡ ਗਏ ਆ ਕਿਤੋਂ ਆਪਾਂ, ਰਾਜਵਿੰਦਰ ਸਾਹਿਬ ਦਾ ਉਦੋਂ ਚੱਲ ਰਹੇ ਸੀ ਕਿਤੋਂ ਭਾਸ਼ਾ ਸੁਣ, ਕਿੰਨਾ ਪਬਲਿਕ ਦਾ ਇਕੱਠ ਸੀਗਾ, ਕਿੰਨਾ ਪਿਆਰ ਮਿਲਿਆ ਉੱਥੇ ਉਹਨਾਂ ਨੂੰ।
ਜੀ
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਆ।
ਪਰ ਗਰਮੀ ਵੀ ਗਰਮੀ ਵੀ ਆਪਦੀਆਂ ਹੱਦਾਂ ਪਾਰ ਕਰ ਚੁੱਕੀ ਸੀ ਦੁਪਹਿਰ ਦੇ ਟਾਈਮ ਤਾਂ।
ਜੀ ਬਿਲਕੁਲ।
ਬਿਲਕੁਲ
ਕਹਿੰਦੇ ਹੁੰਦੇ ਸਰਾਂ ਸਾਹਿਬ, ਕਹਿੰਦੇ ਹੁੰਦੇ ਜੇ ਕਿ ਆਪਾਂ ਕਿਤੇ ਰਹਿ ਰਹੇ ਹਾਂ ਤਾਂ ਗਵਾਂਢੀ ਆਪਾਂ ਨੂੰ ਚੰਗਾ ਨਹੀਂ ਸਮਝਦਾ ਹੁੰਦਾ। ਇਹ ਆਮ ਹੀ ਕਹਾਵਤ ਜੀ ਬਣੀ ਹੋਈ ਹੈ ਨਾ ਵੀ ਆਂਢ ਗੁਆਂਢ ਜੇ ਕਹਿੰਦੇ ਆਪਣੇ ਲਈ ਮਾੜਾ ਚੰਗਾ ਪਤਾ ਕਰਨਾ ਤਾਂ ਆਪਣੇ ਆਂਢੀ ਗੁਆਂਢੀ ਤੋਂ ਪਤਾ ਕਰੋ, ਉਹ ਦੱਸਦੇ ਹੁੰਦੇ ਆ।
ਬਿਲਕੁਲ
ਤੇ ਜਿਵੇਂ ਮਾਹਲੇ ਪਿੰਡ ਦੇ ਵਿੱਚ ਤੀਰਥ ਸਿੰਘ ਮਾਹਲਾ ਵੱਲੋਂ ਇਕੱਠ ਕੀਤਾ ਗਿਆ, ਆਪਦੇ ਪਿੰਡ ਦੇ ਵਿੱਚ ਇਕੱਠ ਕਰਨਾ ਵੀ ਇੱਕ ਵੱਡੀ ਚੁਣੌਤੀ ਹੋ ਜਾਂਦੀ ਆ, ਕਿਉਂਕਿ ਆਪਦੇ ਪਿੰਡ ਦੇ ਲੋਕ ਕਹਿੰਦੇ ਹੁੰਦੇ ਨਾ ਕਹਾਵਤ ਜੀ ਬਣੀ ਸੀ ਵੀ ਆਪਦੇ ਪਤਾ ਨੀ ਘਰ ਦਾ ਕਿ ਪਿੰਡ ਦਾ ਗੁਰੂ ਨੂੰ ਕੋਈ ਗੁਰੂ ਨਹੀਂ ਮੰਨਦਾ ਹੁੰਦਾ, ਉਹ ਗੱਲ
ਹਾਂਜੀ ਬਿਲਕੁਲ। ਦੂਜੀ ਨਹੀਂ ਨਹੀਂ, ਉਹ ਕਹਿੰਦੇ ਕਹਾਵਤ, ਚੱਲ ਇਹ ਵੀ ਕਹਾਵਤ ਹੈਗੀ, ਇੱਕ ਕਹਾਵਤ ਹੋਰ ਵੀ ਆ। ਉਹ ਕਹਿੰਦਾ ਯਾਰ ਮੇਰਾ ਦਾਦੇ ਦਾ ਨਾ ਜਿਹੜਾ ਪਿਓ ਸੀਗਾ, ਕਹਿੰਦਾ ਯਾਰ ਮੈਨੂੰ ਉਹ ਨਹੀਂ ਪਤਾ ਵੀ ਸਾਡਾ ਕੰਮ ਕੀ ਸੀਗਾ ਪੁਰਾਣੇ ਸਮੇਂ ਦੇ ਵਿੱਚ। ਉਹ ਕਹਿੰਦਾ ਕੁਛ ਨਹੀਂ ਕਰਨਾ, ਕਹਿੰਦਾ ਐਮਐਲਏ ਦੇ ਇਲੈਕਸ਼ਨ ਭਰ ਦੇ, ਕਹਿੰਦਾ ਤੈਨੂੰ ਕਹਿੰਦਾ ਸਾਰੇ ਦੱਸ ਦੇਣਗੇ ਵੀ ਕੀ ਕੀ ਹੋਇਆ।
ਬਸ ਸਾਰਾ ਰਿਕਾਰਡ ਬਾਹਰ ਆ ਜਾਊ।
ਬਸ ਬਸ।
ਸਹੀ ਗੱਲ ਆ। ਤੇ ਇਸ ਕਰਕੇ ਤੀਰਥ ਸਿੰਘ ਮਾਹਲਾ ਨੇ ਆਪਦੇ ਪਿੰਡ ਦੇ ਵਿੱਚ ਇਕੱਠ ਬਹੁਤ ਕਰ ਲਿਆ, ਤਾਂ ਜਿਹੜਾ ਆਪਦੇ ਪਿੰਡ ਵਿੱਚ ਇਕੱਠ ਕਰਨਾ ਔਖਾ ਹੁੰਦਾ। ਤੇ ਇਸ ਤਰ੍ਹਾਂ ਹੀ ਜਿਹੜੇ ਸਾਰੀਆਂ ਪਾਰਟੀਆਂ, ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ ਤਾਂ ਕਹਿ ਸਕਦੇ ਬਾਈ ਤਰੀਕ ਤੋਂ ਬਾਘਾ ਪੁਰਾਣਾ ਦੇ ਏਰੀਏ ਦੇ ਵਿੱਚ ਜਿਹੜਾ ਆਪਣਾ ਕਰਮਜੀਤ ਅਨਮੋਲ ਪ੍ਰਚਾਰ ਕਰਨ ਲੱਗਣਗੇ। ਇੱਧਰਲਾ ਸ਼ਡਿਊਲ ਜਲਦੀ ਅੱਜ ਜਾਂ ਸਵੇਰ ਤੱਕ ਜਿਹੜਾ ਫੇਸਬੁੱਕ ਤੇ ਆ ਜਾਊਗਾ, ਤੇ ਉਹਦੇ ਵਿੱਚ ਜਿਹੜੇ ਆਪਣੇ ਨੇੜਲੇ ਪਿੰਡ ਉਹਨਾਂ ਵਿੱਚ ਕਰਮਜੀਤ ਅਨਮੋਲ ਜਿਹੜਾ ਆਪਣਾ ਪ੍ਰਚਾਰ ਕਰਨਗੇ। ਤੇ ਇੱਕ ਗੱਲ ਹੋਰ ਮੂੰਗਾ ਸਾਹਿਬ, ਤੁਸੀਂ ਦੇਖਿਆ ਜੀ ਆਪਣੇ ਬੀਬੀ ਸਾਹੋ ਕੇ ਆਪਣੇ ਏਰੀਏ 'ਚ ਇੱਧਰ ਪ੍ਰਚਾਰ ਹਲੇ ਨਹੀਂ ਹੋ ਰਿਹਾ, ਕਾਂਗਰਸ ਦਾ ਬਹੁਤ ਘੱਟ ਪ੍ਰਚਾਰ ਹੋ ਰਿਹਾ।
ਬਿਲਕੁਲ।
ਬਹੁਤ ਘੱਟ ਆ, ਬਹੁਤ ਘੱਟ ਆ ਜੀ।
ਆਪਾਂ ਇੱਧਰ ਦੇਖੀਆਂ ਨਹੀਂ ਮੀਟਿੰਗਾਂ ਕਾਂਗਰਸ ਦੀਆਂ ਹੁੰਦੀਆਂ, ਪਤਾ ਨਹੀਂ ਉਹਨਾਂ ਨੇ ਇਹ ਚੀਜ਼ ਸੋਚ ਲਈ ਹੋਣੀ ਪਹਿਲਾਂ ਆਪਾਂ ਪਰਲੇ ਏਰੀਏ ਕੱਢ ਲਈਏ, ਉਧਰ ਫਿਰ Faridkot ਏਰੀਏ ਲਈ ਜੈਤੋ ਲਈ ਚੱਲ ਜਾਈਏ, ਤੇ ਉਸ ਤੋਂ ਬਾਅਦ ਜਿਹੜਾ ਆਪਣਾ ਏਰੀਆ ਐਂਡ ਤੇ ਕੱਢ ਲਾਂਗੇ।
ਹੁਣ ਚ ਰੁਝਾਨ
ਇੱਥੇ ਸ਼ਾਇਦ
ਰੁਝਾਨ ਵੀ ਬਹੁਤ ਘੱਟ ਹੈ ਐਤਕੀ ਕਾਂਗਰਸ ਪਾਰਟੀ ਦਾ।
ਇੱਥੇ ਸ਼ਾਇਦ ਇੱਕ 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 ਚੀਜ਼ ਹੋਰ ਵੀ ਇੱਥੇ ਹੋਊਗੀ। ਦੂਜੀ ਗੱਲ ਇਹ ਹੈ ਕਿ ਜਿਹੜਾ ਕਾਂਗਰਸੀ ਧੜਾ ਦਰਸ਼ਨ ਸਿੰਘ ਬਰਾੜ ਦਾ ਧੜਾ, ਕਮਲਜੀਤ ਸਿੰਘ ਬਰਾੜ ਦਾ ਇਲੈਕਸ਼ਨ ਲੜ ਰਹੇ ਆ ਪ੍ਰਧਾਨ ਦੇ ਖਿਲਾਫ ਹੀ, ਤੇ ਪ੍ਰਧਾਨ ਨੂੰ, ਤੇ ਕਿਵੇਂ ਕਿਵੇਂ ਸਿਸਟਮ ਬਣੂਗਾ?
ਲੁਧਿਆਣੇ ਚ, ਲੁਧਿਆਣੇ ਚ।
ਸਿਸਟਮ ਹੀ ਨਹੀਂ ਬਣਨਾ ਮੇਰੇ ਹਿਸਾਬ ਨਾਲ ਤਾਂ।
ਹੂੰ
ਜਿਹੜੇ ਕਾਂਗਰਸੀ,
ਬਿਲਕੁਲ
ਵੈਸੇ ਵੜਿੰਗ ਸਾਹਿਬ ਤੇ ਕਮਲਜੀਤ ਬਰਾੜ ਦਾ ਸਹਿਮਾ ਪੂਰਾ ਚੱਲੀ ਜਾਂਦਾ ਮੁਕਾਬਲਾ ਐਤਕੀ।
ਬਿਲਕੁਲ ਬਿਲਕੁਲ, ਮੈਂ ਦਰਸ਼ਨ ਬਰਾੜ ਦਾ ਜਿਹੜਾ ਧੜਾ ਉਹ ਕਿਵੇਂ ਵੋਟ ਪਾਊਗਾ ਇਹਨਾਂ ਨੂੰ, ਇਹ ਵੀ ਗੱਲ ਇਹ ਵੀ ਗੱਲ ਹਿਸਾਬ ਚ ਨਹੀਂ ਆ ਰਹੀ।
ਕਾਫੀ ਕੁਛ ਸਰਾਂ ਸਾਹਿਬ ਲੋਕ ਨਾ ਥੋੜੇ ਜਿਹੇ ਉਲਝੇ ਵੀ ਪਏ ਇਸ ਗੱਲ ਦੇ ਵਿੱਚ ਐਤਕੀ, ਕਿਉਂਕਿ ਜਿਹੜੀਆਂ ਜਿਹੜੇ ਉਹਨਾਂ ਦੇ ਹਰਮਨ ਪਿਆਰੇ ਲੀਡਰ ਸੀ ਉਹਨਾਂ ਨੇ ਛਾਲਾਂ ਇੱਕ ਦੂਜੀ ਪਾਰਟੀ 'ਚ ਬਹੁਤ ਮਾਰੀਆਂ, ਇੱਧਰੋਂ ਉੱਠ ਕੇ ਉੱਧਰਲੀ ਪਾਰਟੀ 'ਚ ਉੱਠ ਕੇ ਉੱਧਰੋਂ, ਤੇ ਇਸ ਕਰਕੇ ਲੋਕ ਥੋੜਾ ਉਲਝ ਵੀ ਗਏ ਵੀ ਸਾਡਾ ਬੰਦਾ ਜੇ ਮੰਨ ਲਓ ਕਾਂਗਰਸ ਦੇ ਵਿੱਚ ਸੀਗਾ, ਕਾਂਗਰਸ ਨੂੰ ਸਪੋਰਟ ਕਰਦੇ ਸੀ, ਤਾਂ ਜਦੋਂ ਕਾਂਗਰਸ ਚੋਂ ਨਿਕਲ ਕੇ ਬੀਜੇਪੀ ਦੇ ਵਿੱਚ ਜਾਂਦਾ ਤਾਂ ਬੀਜੇਪੀ ਦਾ ਕਿਸਾਨ ਵਿਰੋਧ ਕਰ ਰਹੇ ਨੇ, ਤਾਂ ਉੱਥੇ ਵੋਟਰ ਵੀ ਸੋਚਣ ਤੇ ਮਜਬੂਰ ਹੋ ਜਾਂਦੇ ਯਾਰ ਸਾਡਾ ਬੰਦਾ ਗਲਤ ਸੀ ਜਾਂ ਪਾਰਟੀ ਗਲਤ ਆ ਜਾਂ ਕੀ ਗੱਲਬਾਤ ਆ ਨਾ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਤੇ ਜਿਵੇਂ ਹੁਣ ਕਮਲਜੀਤ ਸਿੰਘ ਬਰਾੜ ਆਜ਼ਾਦ ਉਮੀਦਵਾਰ ਤੌਰ ਤੇ ਲੁਧਿਆਣੇ ਤੋਂ ਖੜ ਗਏ ਨੇ, ਤੇ ਇੱਥੇ ਆਪਣੇ ਹਲਕਾ ਇੰਚਾਰਜ ਇਸ ਵਕਤ ਜਿਹੜੇ ਕਾਂਗਰਸ ਲਈ ਦਰਸ਼ਨ ਸਿੰਘ ਬਰਾੜ ਨੇ, ਤੇ ਫਿਰ ਇਹ ਗੱਲ ਵੀ ਤੁਹਾਡੀ ਸਮਝੋ ਬਾਹਰ ਹੋਈ ਪਈ ਆ। ਦਰਸ਼ਨ ਸਿੰਘ ਬਰਾੜ ਨੂੰ ਜਗਤਾਰ ਜੀ ਤੁਸੀਂ ਪੁੱਛਿਆ ਸੀਗਾ ਵੀ ਤੁਸੀਂ ਕਮਲਜੀਤ ਬਰਾੜ ਦੀ ਸਪੋਰਟ ਕਰੋਗੇ, ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ ਜੀ ਵੀ ਮੈਂ ਕੋਈ ਸਪੋਰਟ ਨਹੀਂ ਕਰਨੀ, ਮੈਂ ਕਾਂਗਰਸ ਪਾਰਟੀ ਦੀ ਸਪੋਰਟ ਕਰੂੰ। ਇੱਕ ਪਾਸੇ ਉਸੇ ਹੀ ਘਰ ਦਾ ਜੀ ਕਾਂਗਰਸ ਪਾਰਟੀ ਨੂੰ ਅੱਜ ਜਿਹੜੀ ਤੁਸੀਂ ਵੀਡੀਓ ਚਲਾਓਗੇ ਕੀ ਕੁਛ ਉਹਨਾਂ ਨੂੰ ਬੋਲ ਰਿਹਾ, ਤਾਂ ਉਹ ਕਿਤੇ ਨਾ ਕਿਤੇ ਜਿਹੜਾ ਇੱਕ ਘਰ ਦੇ ਵਿੱਚ ਹੀ ਦੋ ਫੜ ਚੀਜ਼ਾਂ ਹੋਈਆਂ, ਉਹ ਲੋਕ ਵੀ ਇੱਥੇ ਉਲਝਣ ਮੰਨਦੇ ਆ ਵੀ ਜੇ ਇੱਕ ਘਰ ਦੇ ਵਿੱਚ ਹੀ ਦੋ ਪਾਰਟੀਆਂ ਬਣੀਆਂ ਪਈਆਂ ਵੋਟ ਕਿੱਧਰ ਜਾਵੇ।
ਬਿਲਕੁਲ। ਇੱਕ ਨਾ ਯੂਸਫ ਖਾਨ ਦਾ ਕਮੈਂਟ ਆਇਆ, ਉਹ ਕਹਿੰਦੇ ਵੀ ਸਕਰੀਨ ਦੇ ਉੱਤੇ ਵੀ ਤੁਸੀਂ ਵੇਖ ਰਹੇ ਹੋਵੋਗੇ, ਸਾਰੇ ਦਰਸ਼ਕ ਵੇਖ ਰਹੇ ਹੋਣਗੇ। ਯੂਸਫ ਖਾਨ ਕਹਿੰਦੇ ਬਾਈ ਜੀ ਮੈਂ ਸਾਰੇ ਪੰਜਾਬ ਦੀਆਂ ਸਾਰੀਆਂ ਸੀਟਾਂ ਬਾਰੇ ਸਰਚ ਕਰਦਾ, ਇੱਕ ਦਿਨ ਵਿੱਚ ਕੱਲੀ ਕੱਲੀ ਸੀਟ ਵਿਊ ਸੁਣਦਾ। ਮੇਰੇ ਅਨੁਸਾਰ ਪੰਜਾਬ ਵਿੱਚ ਪੰਜ ਤੋਂ ਸੱਤ ਸੀਟਾਂ ਕਾਂਗਰਸ, ਤਿੰਨ ਤੋਂ ਚਾਰ ਆਮ ਆਦਮੀ ਪਾਰਟੀ, ਦੋ ਅਕਾਲੀ ਦਲ ਤੇ ਦੋ ਅਦਰ ਜਿਹੜੀਆਂ ਸੀਟਾਂ ਉਹ ਲੈ ਕੇ ਜਾਊ। ਇਹ ਜਿਹੜਾ ਪਰਸਨਲ ਵਿਊ ਆ ਜ਼ਰੂਰ ਨੋਟ ਕਰਕੇ ਰੱਖਣਾ ਚਾਹੀਦਾ ਆਪਾਂ ਨੂੰ, ਕਿਉਂਕਿ ਸਾਡਾ ਵੀ ਸਰਵੇ ਚੱਲ ਰਿਹਾ। ਅਸੀਂ ਜਿਹੜਾ ਸਰਵੇ ਆਪਦਾ ਦਵਾਂਗੇ ਇੱਕ ਦੋ ਤਰੀਕ ਨੂੰ ਜਾਂ ਤਿੰਨ ਤਰੀਕ ਨੂੰ ਸਰਵੇ ਜ਼ਰੂਰ ਦਵਾਂਗੇ ਇੱਕ ਦਿਨ ਪਹਿਲਾਂ ਵੀ ਕਿੰਨੇ ਕੁ ਅਸੀਂ ਕਾਮਯਾਬ ਹੁੰਦੇ ਆ, ਕੋਸ਼ਿਸ਼ ਅਸੀਂ ਵੀ ਕਰਾਂਗੇ, ਕਿਉਂਕਿ ਇੱਕ ਤੋਂ ਪਹਿਲਾਂ ਸਰਵੇ ਦੇ
ਜੀ। ਕਿਉਂਕਿ ਦਿਨ ਤਾਂ ਕਿਉਂਕਿ ਜਦੋਂ ਜਿੰਨਾ ਚਿਰ ਚੋਣ ਪ੍ਰਚਾਰ ਸਰਾਂ ਸਾਹਿਬ ਚੱਲ ਰਹੇ, ਇੱਕ ਇੱਕ ਦਿਨ ਦੇ ਵਿੱਚ ਬਦਲਾਅ ਵੱਡੇ ਹੋ ਸਕਦੇ ਆ, ਕੋਈ ਇਹ ਵੱਡੀ ਗੱਲ ਨਹੀਂ।
ਜੀ
ਜੇ ਕਹਿ ਦਈਏ ਕਿ ਅੱਜ ਆਮ ਆਦਮੀ ਪਾਰਟੀ ਮਜ਼ਬੂਤ ਆ ਤੇ ਕੱਲ੍ਹ ਨੂੰ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਆ, ਤੇ ਪਰਸੋਂ ਦੇਖ ਲਈਏ ਤਾਂ ਕਾਂਗਰਸ ਮਜ਼ਬੂਤ ਆ। ਇਸ ਕਰਕੇ ਕਹਿ ਸਕਦੇ ਆ ਵੀ ਹਾਲੇ ਜਿੰਨਾ ਚਿਰ ਜਿੱਦੇ ਵੋਟਾਂ ਪੈ ਗਈਆਂ, ਉਹਦੇ ਜਦੋਂ ਸਾਰੇ ਮਸ਼ੀਨਾਂ ਦੇ ਵਿੱਚ ਬੰਦ ਹੋ ਗਿਆ ਸਾਰਾ ਕੁਝ, ਜਿੰਨੀਆਂ ਵੋਟਾਂ ਪਈਆਂ ਹੋਈਆਂ, ਤਾਂ ਉਹਦੇ ਲਈ ਰਿਜ਼ਲਟ ਜਿਹੜਾ ਆਪਾਂ ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਆਪਾਂ ਦੋ ਜਾਂ ਤਿੰਨ ਨੂੰ ਪਹਿਲਾਂ ਆਪਦੇ ਵੱਲੋਂ ਜਿਹੜਾ ਬਣੂਗਾ ਆਪਣੇ ਕੋਲ ਨਾ ਰਿਜ਼ਲਟ, ਆਪਾਂ ਉਹ ਜ਼ਰੂਰ ਦੇਵਾਂਗੇ ਤੇ ਉਹ ਆਪਾਂ ਨੂੰ ਪਤਾ ਲੱਗ ਜੂਗੀ ਆਪਣੇ ਵੀ ਜਿਹੜੇ ਆਈਡੀਆ ਲੱਗੇ ਉਹ ਕਿੰਨੇ ਕੁ ਠੀਕ ਰਹੇ ਆ। ਤੇ ਬਾਕੀ ਕਿਉਂਕਿ ਉਸ ਵਕਤ
ਜੀ
ਆਈਡੀਆ ਅਪਡੇਟ ਆਈਡੀਆ ਮਿਲ ਜੂ।
ਇਹੋ ਗੱਲ ਹੋਊਗੀ ਨਾ, ਜਿਹੜੀ ਗੱਲ ਜਿਹੜੀ ਗੱਲ ਸਰਾਂ ਸਾਹਿਬ ਕਵਾਂਗੇ ਉਹਦੇ ਵਿੱਚ ਚੇਂਜ ਨਹੀਂ ਨਾ ਕੁਛ ਹੋ ਸਕਦਾ, ਕਿਉਂਕਿ ਵੋਟ ਪੈ ਚੁੱਕੀ ਹੋਊਗੀ, ਵੋਟ ਉਹਦੇ ਵਿੱਚ ਪੈ ਚੁੱਕੀਆਂ ਹੋਣਗੀਆਂ, ਕੁਛ ਉਹਦੇ ਵਿੱਚ ਕਹਿਣ ਸਾਨੂੰ ਦੁਬਾਰਾ ਬਾਕੀ ਨਹੀਂ ਰਹਿਣਾ, ਸਿੱਧਾ ਚਾਰ ਤਰੀਕ ਨੂੰ ਰਿਜ਼ਲਟ ਹੀ ਦੇਖਣਾ।
ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ। ਤੇ ਕੀ Moga ਸਾਹਿਬ ਤੁਸੀਂ ਕਹਿ ਰਹੇ ਸੀ ਕੁਛ?
ਮੈਂ ਕਿਹਾ ਕਮੈਂਟ ਪੜ੍ਹ ਰਿਹਾ ਸੀ ਇੱਕ, ਪੁੱਛ ਰਹੇ ਸੀ ਲਾਈਟ ਹੈਗੀ ਅੱਜ?
ਹਾਂ ਲਾਈਟ ਹੈਗੀ ਆ ਜੀ, ਅੱਜ ਲਾਈਟ ਹੈਗੀ ਆ। ਆਪਾਂ ਉਹੀ ਕਮੈਂਟ ਆ ਰਿਹਾ।
ਤੇ ਉਹਨਾਂ ਦੇ ਕਹਿਣ ਦਾ ਮਤਲਬ ਇਹੀ ਆ ਵੀ ਲਾਈਟ ਤਾਂ ਹੈਗੀ ਆ ਤੇ ਅੱਜ ਫੇਰ ਮੁੜਕਾ ਓਨਾ ਹੀ ਆਈ ਜਾਂਦਾ।
ਨਹੀਂ ਅੱਜ ਤਾਂ ਫਰਕ ਆ, ਅੱਜ ਮੈਂ ਠੰਡੇ ਬੈਠਾ ਸੀ, ਸਹੀ ਗੱਲ
ਆ ਪਸੀਨਾ ਆ ਰਿਹਾ ਨਾ, ਮੈਂ ਕਿਹਾ
ਗਰਮੀ ਬਹੁਤ ਆਈ, ਲਾਈਟ ਹੋਵੇ ਨਾ ਹੋਵੇ ਕੋਈ ਬਾਹਲਾ ਫਰਕ ਨਹੀਂ ਪੈਂਦਾ, ਗਰਮੀ ਬਹੁਤ ਜ਼ਿਆਦੇ ਆ। ਤੇ ਜਿੱਥੇ
ਬਿਲਕੁਲ।
ਇਹ ਜ਼ੋਰ ਲੱਗਦਾ ਬੋਲਣ ਤੇ, ਮਿਹਨਤ ਹੁੰਦੀ ਆ।
ਸਰਾਂ ਸਾਹਿਬ ਬੈਠੇ ਉੱਥੇ ਏਸੀ ਨਹੀਂ ਲੱਗਾ, ਜੇ ਏਸੀ ਲੱਗਾ ਹੁੰਦਾ ਤਾਂ ਸ਼ਾਇਦ ਇਹ ਚੀਜ਼ ਨਹੀਂ ਹੋਣੀ ਸੀ।
ਭਰਾਵਾ ਏਸੀ ਦੀ ਵੀ ਅੱਜ ਗਰਮੀ ਆ ਜਾਂਦੀ ਸੀ, ਅੱਜ ਬਹੁਤ ਜ਼ਿਆਦਾ ਗਰਮੀ ਸੀਗੀ।
ਬਿਲਕੁਲ, ਏਸੀ ਤਾਂ ਕੰਮ ਹੀ ਨਹੀਂ ਕਰਦੇ ਸੀ ਅੱਜ।
ਅੱਜ ਏਸੀ ਵੀ ਕੰਮ ਛੱਡੀ ਬੈਠੇ। ਪਰ ਸਰਾਂ ਸਾਹਿਬ ਆਪਾਂ ਅੱਗੇ ਜਿਹੜਾ ਇਸ ਹਫ਼ਤੇ ਦੇ ਵਿੱਚ ਜਿੰਨੀ ਗਰਮੀ ਪੈਣੀ ਆ ਤਾਂ ਜਿਹੜਾ ਟੈਂਪਰੇਚਰ ਅੜਤਾਲੀ ਡਿਗਰੀ ਜਾ ਸਕਦਾ ਵਾ, ਤੇ ਉਸ ਤੋਂ ਬਾਅਦ ਇੱਕ ਤੋਂ ਲੈ ਕੇ ਦਸ ਤਰੀਕ ਦੇ ਵਿੱਚ ਤੱਕ ਵਿੱਚ ਵਿੱਚ ਜਿਹੜੇ ਮੀਂਹ ਪੈਣਗੇ, ਉਹਦੇ ਵਿੱਚੋਂ ਇੱਕ ਤੋਂ ਦਸ ਤਰੀਕ ਤੱਕ ਜਿਹੜੇ ਮੀਂਹ ਦੱਸੇ ਗਏ ਆ ਕਿ ਮੀਂਹ ਜ਼ਰੂਰ ਪੈਣਗੇ, ਉਦੋਂ ਗਰਮੀ ਤੋਂ ਥੋੜ੍ਹੀ ਰਾਹਤ ਮਿਲੂਗੀ।
ਬਿਲਕੁਲ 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 ਸੱਚ। ਅੱਜ ਅੱਜ ਇੱਕ ਚੀਜ਼ ਹੋਰ ਵੀ ਨਿਕਲ ਕੇ ਸਾਹਮਣੇ ਆ ਰਹੀ ਸੀ, ਉਹ ਕਹਿੰਦੇ ਬਈ ਜਿਹੜਾ ਗੱਡੀਆਂ ਦੇ ਵਿੱਚ ਤੁਸੀਂ ਆਪਦੇ ਲਾਈਟਰ ਨਾ ਰੱਖੋ, ਕੋਈ ਜਲਨਸ਼ੀਲ ਚੀਜ਼ ਨਾ ਰੱਖੋ, ਜਿਹਦੇ ਕਰਕੇ ਉਹ ਕਹਿੰਦੇ ਕਿਸੇ ਟਾਈਮ ਵੀ ਕੋਈ ਜਿਹੜੀ ਵੱਡੀ ਘਟਨਾ ਜਿਹੜੀ ਉਹ ਵਾਪਰ ਸਕਦੀ
ਦੁਰਘਟਨਾ ਦਾ ਕਾਰਨ ਨਾ ਬਣੇ।
ਬਿਲਕੁਲ ਬਿਲਕੁਲ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਪਰਸੋਂ ਦੀ ਗੱਲ ਆ ਜਿੱਦੇ ਸ਼੍ਰੋਮਣੀ ਅਕਾਲੀ ਦਲ ਦਫ਼ਤਰ ਦਾ ਉਦਘਾਟਨ ਹੋਇਆ, ਪਰਸੋਂ ਕੇ ਚੌਥੇ ਦੀ ਗੱਲ, ਚੌਂਕ ਦੇ ਵਿੱਚ ਇੱਕ ਟਰੱਕ ਦੇ ਇੰਜਣ ਦੇ ਹੇਠਾਂ ਅੱਗ ਜਿਹੜੀ ਲੱਗੀ ਸੀਗੀ, ਉਹ ਮੇਰੇ ਕੋਲ ਵੀਡੀਓ ਪੂਰੀ ਨਹੀਂ ਸੀਗੀ ਤਾਂ ਕਰਕੇ ਮੈਂ ਉਹ ਚਲਾਈ ਨਹੀਂ ਗੀ।
ਜੀ,
ਤੇ ਉਹ ਇਹੀ ਗੱਲ ਆ ਸਰਾਂ ਸਾਹਿਬ, ਜਦੋਂ ਗਰਮੀ ਹੁੰਦੀ ਤਾਂ ਇੱਕ ਤਾਂ ਇੰਜਣ ਵੀ ਤੱਤਾ ਹੁੰਦਾ, ਤੇ ਉਸ ਤੋਂ ਬਾਅਦ ਜਦੋਂ ਇੰਜਣ ਗੱਡੀ ਚੱਲਦੀ ਰਹਿੰਦੀ ਤਾਂ ਅੱਗ ਲੱਗਣ ਦੇ ਚਾਂਸ ਜਿਹੜੇ ਵੱਧ ਜਾਂਦੇ ਆ। ਤਾਂ ਉਹ ਟਰੱਕ ਨੂੰ ਜਿਹੜਾ ਉੱਥੇ ਚੌਂਕ ਦੇ ਵਿੱਚ ਰੋਕ ਕੇ ਉਹਦੀ ਬੜੀ ਜੱਦੋ-ਜਹਿਦ ਨਾਲ ਜਿਹੜੀ ਅੱਗ ਬੁਝਾਈ ਗਈ ਉਹਦੇ ਵਿੱਚੋਂ। ਤੇ ਇਸ ਤਰ੍ਹਾਂ ਹੀ ਆ ਵੀ ਗਰਮੀ ਜਿੰਨੀ ਵਧੂਗੀ ਤਾਂ ਇਹੋ ਜਿਹੇ ਚਾਂਸ ਜਿਹੜੇ ਵਧਣਗੇ।
ਵੱਡਾ ਹਾਦਸਾ ਹੋ ਸਕਦਾ ਜੀ ਬਿਲਕੁਲ ਬਿਲਕੁਲ। ਬਾਕੀ ਅਸੀਂ ਦਰਸ਼ਕਾਂ ਨੂੰ, ਆਪਦੇ ਦੋਸਤਾਂ ਮਿੱਤਰਾਂ ਨੂੰ ਅਪੀਲ ਕਰਦੇ ਹਾਂ, ਸਾਡੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਸਾਨੂੰ ਕੋਈ ਸਮੱਸਿਆ ਸਾਡੇ ਨਾਲ ਜ਼ਰੂਰ ਸਾਂਝੀ ਕਰਿਆ ਕਰੋ। ਤੁਸੀਂ ਆਪਦੀ ਕੋਈ ਸਮੱਸਿਆ, ਤੁਹਾਡੇ ਪਿੰਡ 'ਚ ਕੋਈ ਸਮੱਸਿਆ ਆ ਰਹੀ ਆ ਤੇ ਸਾਡੇ ਨਾਲ ਜ਼ਰੂਰ ਤੁਸੀਂ ਉਹ ਸਾਂਝੀ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜੀ ਉਹ ਗੱਲਬਾਤ ਸਾਡੇ ਤੱਕ ਜਿਹੜੀ ਜ਼ਰੂਰ ਪਹੁੰਚਾਈ ਜਾਵੇ, ਪ੍ਰਸ਼ਾਸਨ ਤੱਕ ਪਹੁੰਚਾਈ ਜਾ ਸਕੇ, ਇੰਨਾ ਕਿ ਜ਼ਰੂਰ ਕੰਮ ਕਰ ਲਿਆ ਕਰੋ।
ਆਪਾਂ ਕਵਰ ਵੀ ਕਰ ਸਕਦੇ ਹਾਂ, ਚੱਲ ਕਵਰ ਵੀ ਕਰਾਂਗੇ ਆ ਕੇ ਅਸੀਂ।
ਬਿਲਕੁਲ ਬਿਲਕੁਲ। ਕਈ ਵਾਰੀ ਕਈ ਵਾਰੀ ਕਈ ਵਾਰੀ ਦਿਮਾਗ 'ਚ ਨਾ ਇਹ ਗੱਲ ਵੀ ਰਹਿ ਜਾਂਦੀ ਆ, ਜਿੰਨੇ ਵੀ ਦੋਸਤ ਮਿੱਤਰ ਸਾਡੇ ਸੁਣਦੇ ਹੋਣਗੇ, ਵੀ ਯਾਰ ਜੇ ਦੱਸੀ ਤਾਂ ਗੱਲ ਪਤਾ ਨਹੀਂ ਆਪਣੀ ਗੱਲ ਰੱਖਣਗੇ ਕਿ ਨਹੀਂ ਰੱਖਣਗੇ, ਹਨਾ, ਵੀ ਉਹਨਾਂ ਨੂੰ ਕੀ ਕਿਹੋ ਜਿਹਾ ਆਪਦੇ ਵਿਊ ਦੇ ਹਿਸਾਬ ਨਾਲ।
ਜੀ ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਅਸੀਂ ਆਪਦੇ ਵੱਲੋਂ ਕੁਛ ਨਹੀਂ ਸੋਚਣਾ, ਜਿਹੜੀ ਗੱਲ ਜੇ ਤੁਹਾਡੇ ਦਿਲ ਦਿਮਾਗ ਦੇ ਵਿੱਚ ਹੈਗੀ ਆ, ਅਸੀਂ ਉੱਦਾਂ ਹੀ ਜਿਹੜੀ ਗੱਲ ਆਪਣੇ ਦੋਸਤਾਂ ਮਿੱਤਰਾਂ ਸਾਹਮਣੇ ਰੱਖ ਦੇਣੀ ਆ। ਤੇ ਇਸ ਕਰਕੇ ਕੋਈ ਵੀ ਗੱਲ ਨੂੰ ਬੇਝਿਜਕ ਹੋ ਕੇ ਸਾਨੂੰ ਦੱਸਿਆ ਕਰੋ।
ਰੱਖ ਦੇ
ਤੇ ਕੱਲ੍ਹ ਤੋਂ ਅਸੀਂ ਜਿਹੜੇ ਸਕਰੀਨ ਦੇ ਉੱਪਰ ਨੰਬਰ ਵੀ ਫਲੈਸ਼ ਕਰਾਂਗੇ, ਤੁਸੀਂ ਤਿੰਨਾਂ ਚੋਂ ਕਿਸੇ ਨੂੰ ਵੀ ਕੋਈ ਫੋਨ ਲਾ ਕੇ ਗੱਲਬਾਤ ਦੱਸ ਸਕਦੇ ਹੋ, WhatsApp ਤੇ ਵੀ ਮੈਸੇਜ ਕਰ ਸਕਦੇ ਹੋ। ਜੇ ਕੋਈ ਤੁਹਾਡੇ ਕੋਲ ਵੀਡੀਓ ਵਗੈਰਾ ਕਿਸੇ ਦੀ ਕੋਈ ਹੈਗੀ ਆ, ਕੋਈ ਗੱਲਬਾਤ ਹੁੰਦੀ ਆ ਤਾਂ ਕੋਈ ਉਹ ਵੀ ਸਾਨੂੰ ਦਿਆ ਕਰੋ, ਤੇ ਅਸੀਂ ਉਹ ਜਿਹੜੀ ਵੀਡੀਓ ਜਿਹੜੀ ਇਸ ਚੈਨਲ ਦੇ ਉੱਪਰ ਚਲਾਇਆ।
ਨੰਬਰ ਨੰਬਰ ਸਕਰੀਨ ਦੇ ਉੱਤੇ ਇੱਕ ਚੱਲ ਰਿਹਾ, ਬਾਕੀ ਕੱਲ ਨੂੰ ਜਿਹੜੇ ਤਿੰਨੇ ਨੰਬਰ ਆ ਅਸੀਂ ਸ਼ੋਅ ਜ਼ਰੂਰ ਕਰਾਂਗੇ।
ਜੀ
ਅੱਜ ਜਿਹੜਾ ਇੱਕ ਨੰਬਰ ਆ ਸ਼ੋਅ ਹੋ ਰਿਹਾ, ਈਮੇਲ ਆਈਡੀ ਸ਼ੋਅ ਹੋ ਰਹੀ ਆ, ਤੁਹਾਨੂੰ ਜਿੱਥੇ ਵੀ ਜਦੋਂ ਤੁਸੀਂ ਕਿਸੇ ਵੀ ਪ੍ਰੋਬਲਮ ਦੇ ਵਿੱਚ ਜਾਂ ਕੋਈ ਤੁਹਾਡੀ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ, ਕੋਈ ਤੁਹਾਡੇ ਨਾਲ ਕੰਟੈਕਟ ਸਾਡੇ ਨਾਲ ਜ਼ਰੂਰ ਕਰ ਲਿਆ ਕਰੋ।
ਜੀ ਜੀ ਬਿਲਕੁਲ। ਤੇ ਕੋ ਕੋਈ ਸਾਡਾ ਇਹੋ ਜਿਹੀ ਗੱਲ ਨਹੀਂ ਕਿ ਵੀ ਜੇ ਜਿਵੇਂ ਕਹਿ ਦਿੰਦੇ ਆ ਕਿ ਇਹਨਾਂ ਨੇ ਜੀ ਆਹ ਵੀ ਕੁਛ ਲੈ ਦੇ ਕੇ ਚਲਾਉਣੀ ਖਬਰ ਜਾਂ ਕੁਛ ਹੋਊਗਾ, ਇਹੋ ਜਿਹਾ ਕਿਤੇ ਕੋਈ ਕੋਈ ਲੈਣ ਦੇਣ ਵਾਲਾ ਕੰਮ ਨਹੀਂ, ਕੁਛ ਨਹੀਂ।
ਜੀ ਜੀ ਬਿਲਕੁਲ।
ਤੁਸੀਂ ਖਬਰ ਭੇਜੋ, ਖਬਰ ਚੱਲੂਗੀ, ਸੱਚੀ ਤੇ ਸਾਫ਼ ਹੋਵੇ ਗੱਲ, ਸੱਚੀ ਤੇ ਸਾਫ਼ ਹੋਵੇ, ਜੇ ਜੋ ਜੀ ਜਿਹੋ
ਬਸ
ਬਿਲਕੁਲ ਬਿਲਕੁਲ ਸਹੀ।
ਜਿਹੀ ਮਰਜ਼ੀ ਹੋਵੇ, ਚੱਲੂ ਜ਼ਰੂਰ, ਚੱਲੂ ਜ਼ਰੂਰ ਉਹ।
ਤੁਸੀਂ ਸਹੀ ਹੋਣੇ ਚਾਹੀਦੇ ਆ।
ਬਸ ਗੱਲ ਸਹੀ ਹੋਵੇ, ਸਾਫ਼ ਹੋਵੇ, ਜ਼ਰੂਰ ਚੱਲੂਗੀ।
ਤੇ ਆਪਦੀ ਗਲਤੀ ਨਾ ਹੋਵੇ ਤੁਹਾਡੇ 'ਚ, ਜੋ ਵੀ ਹੋਵੇ ਸੱਚ ਹੋਵੇ।
ਬਿਲਕੁਲ, ਸੱਚ ਦੇ ਨਾਲ ਖੜੇ ਅਸੀਂ, ਸੱਚ ਦੇ ਨਾਲ ਹਮੇਸ਼ਾ ਹੀ ਖੜੇ ਹਾਂ। ਕੋਈ ਵੀ ਗੱਲਬਾਤ ਹੋਊਗੀ ਤਾਂ ਉਹ ਜੇ ਕੋਈ ਗੱਲ ਹੋਊਗੀ ਤਾਂ ਜ਼ਰੂਰ ਚੱਲੂਗੀ। ਇਸ ਕਰਕੇ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਆ ਕਰੋ, ਸਾਡੇ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕਰਿਆ ਕਰੋ ਜੀ।
ਜੀ ਇੱਕ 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 ਹਾਂ ਇੱਕ ਨਾ ਇੱਕ ਜਿਹੜਾ ਕਮੈਂਟ ਵੀ ਆਇਆ ਆਪਣੇ ਕੋਲੇ, ਯੂਸਫ ਖਾਨ ਦਾ ਦੁਬਾਰਾ ਕਮੈਂਟ ਆਇਆ, ਕਹਿੰਦੇ ਬਾਈ ਜੀ ਜਿਹੜੀ ਅੱਗ ਲਾ ਕੇ ਦਰਖਤਾਂ ਨੂੰ ਸੜਿਆ ਜਾ ਰਿਹਾ ਉਹ ਮੁੱਦਾ ਜ਼ਰੂਰ ਚੱਕੋ। ਬਾਈ ਜੀ ਹਾਂ, ਇਹ ਮੇਰੇ ਦਿਮਾਗ ਦੇ ਵਿੱਚ ਗੱਲਬਾਤ ਸੀਗੀ ਤੇ ਨਿਕਲ ਗਈ, ਤੁਸੀਂ ਦੱਸਿਆ ਕਰੋ ਇਹੋ ਜਿਹੇ ਮੁੱਦੇ।
ਜੀ
ਸ਼ਾਇਦ ਬੜੀ ਯਾਰ ਭਿਆਨਕ ਸਿਸਟਮ ਹੋਇਆ ਵਾ, ਕਈਆਂ ਥਾਵਾਂ ਦੇ ਉੱਤੇ ਆਲਣੇ ਮੱਚੇ ਵੇਖੇ ਗਏ ਆ, ਪਸ਼ੂ ਪਸ਼ੂ ਵੀ ਸੜ ਗਏ ਵਿੱਚ ਆ। ਮੈਂ ਇੱਕ ਦਿਨ ਆ ਰਿਹਾ ਸੀਗਾ ਆਪਣੀ ਮੁੱਦਕੀ ਵਾਲੀ ਸਾਈਡ ਦੇ ਉੱਤੋਂ ਤੇ ਇੱਧਰਲੇ ਪਾਸੇ ਮੈਂ ਦੇਖਿਆ ਅੱਗ ਲਾਈ ਕਿਸੇ ਬੰਦੇ ਨੇ, ਜਿੰਨੇ ਵੀ ਦਰਖਤ ਸੀਗੇ ਦਰਖਤ ਤਕਰੀਬਨ ਤਕਰੀਬਨ ਜਿਹੜੇ ਸਾਰੇ ਮਚਾਏ ਪਏ ਸੀਗੇ।
ਜੀ
ਅੱਗ ਕਿਤੇ ਆਪਦੇ ਆਪ ਹੀ ਬੁਝ ਗਈ ਕਿਸੇ ਤਰੀਕੇ ਤਰੂਕੇ ਨਾਲ, ਪਰ ਉਹ ਬੰਦੇ ਨੇ ਕਸਰ ਨਹੀਂ ਛੱਡੀ ਕਿ ਕੋਈ ਦਰਖਤ ਮਚਾਉਣ ਵਾਲੀ। ਇਹ ਬੰਦਿਆਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ। ਅੱਗ ਆਪਦੇ ਵਾਹਣਾਂ 'ਚ ਲਾ ਲਓ, ਮੈਂ ਉਹਦੇ ਹੱਕ 'ਚ ਵੀ ਨਹੀਂ ਤੇ ਖਿਲਾਫ ਵੀ ਨਹੀਂ ਆ, ਪਰ ਜਿਹੜੀ ਅੱਗ ਸੜਕਾਂ ਤੇ ਆਉਂਦੀ ਆ ਤੁਸੀਂ ਬਾਈ ਉਹਨੂੰ ਰੋਕਣਾ ਪੈਣਾ, ਕਿਉਂਕਿ ਜਿਹੜੇ ਦਰਖਤ ਆ, ਜੇ ਘੱਟੋ ਘੱਟ ਜਿਹੜਾ ਇੱਕ ਦਰਖਤ ਆ ਉਹ ਪੰਜ ਸਾਲਾਂ ਦੇ ਵਿੱਚ ਜਾ ਕੇ ਕਿਤੇ ਕਿਤੇ ਨਾ ਕਿਤੇ ਜਿਹੜਾ ਉਹ ਪੂਰਾ ਦਰਖਤ ਬਣਦਾ। ਉਹਨੂੰ ਦਰਖਤ ਨੂੰ ਤੁਸੀਂ
ਬਿਲਕੁਲ
ਬਹੁਤ ਬਹੁਤ
ਜਦੋਂ ਲੱਗਦਾ ਹੀ ਆ, ਤੁਸੀਂ ਉਹਨੂੰ ਸਾੜ ਦਿੰਦੇ ਆ। ਉਸ ਤੋਂ ਬਾਅਦ ਜਿਹੜਾ ਬੰਦਾ ਇਹੋ ਜਿਹੀ ਘਿਨਾਉਣੀ ਹਰਕਤ ਕਰਦਾ, ਮੈਨੂੰ ਨਹੀਂ ਲੱਗਦਾ ਕਿ ਉਹ ਦਰਖਤ ਲਾਉਂਦਾ ਵੀ ਹੋਊਗਾ ਕਿਤੇ।
ਜੀ, ਬਿਲਕੁਲ। ਆਪਾਂ ਥੋੜੀ ਜਿਹੀ ਇੱਕ ਅਪੀਲ ਅਪੀਲ ਹੈ ਇਹ ਸਾਡੀ ਵੱਲੋਂ, ਤੇ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਇੱਕ ਫੋਟੋ ਵਾਇਰਲ ਹੁੰਦੀ ਜ਼ਰੂਰ ਦੇਖੀ ਹੋਣੀ ਕੱਲ ਪਰਸੋਂ ਦੀ, ਕਿ ਜਦੋਂ ਕੋਈ ਕਿਸਾਨ ਆਪਣੇ ਖੇਤ ਦੇ ਵਿੱਚ ਅੱਗ ਲਾਉਂਦਾ ਪਰਾਲੀ ਨੂੰ, ਤਾਂ ਉਹਦੇ ਨਾਲ ਦੋ ਜਾਂ ਤਿੰਨ ਕਰਾਹੇ ਲੰਘਾਉਂਦਾ ਵਾ, ਜਿੱਧਰਲੇ ਪਾਸੇ ਦਰਖਤ ਲੱਗੇ ਆ, ਵੀ ਉਧਰਲੇ ਪਾਸੇ ਉਹ ਅੱਗ ਨਾ ਜਾਵੇ, ਉਹਨੂੰ ਮਿੱਟੀ ਨਾਲ ਵਾਹ ਕੇ ਪੂਰਾ ਕਰਾਹੇ ਨਾਲ ਉਹਦੇ ਨਾਲ ਹਲਾਂ ਨਾਲ, ਤੇ ਉਹ ਮਿੱਟੀ ਉੱਪਰ ਕਰ ਦਿੰਦਾ ਵੀ ਇੱਧਰੋਂ ਅੱਗ ਜਿਹੜੀ ਦਰਖਤਾਂ ਨੂੰ ਨਾ ਲੱਗੇ।
ਆਕਸੀਜਨ ਦੀ ਬਹੁਤ ਪ੍ਰੋਬਲਮ ਹੋ ਜਾਂਦੀ ਜੀ।
ਉਹ ਬਹੁਤ ਵਧੀਆ ਸੋਚ ਲੱਗੀ। ਪਰ ਦੋਸਤ ਮਿੱਤਰ ਸਾਡੇ ਜਿਹੜੇ ਆਪਦੇ ਭੈਣ ਭਰਾ ਨੇ, ਸਾਰੇ ਆਪਦੇ ਵੱਡੇ ਬਜ਼ੁਰਗ ਨੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਅੱਗ ਲੱਗਦੀ ਆ ਜਾਂ ਲਾਉਂਦੇ ਆ ਹਨਾ, ਤਾਂ ਬੇਨਤੀ ਆ ਬਈ, ਕਿਉਂਕਿ ਉਹਦੇ ਵਿੱਚ ਜੀਵ ਜੰਤੂ ਬਹੁਤ ਜ਼ਿਆਦਾ ਸੜ ਜਾਂਦੇ ਨੇ, ਜੀਵ ਜੰਤੂ ਵੀ ਸੜਦੇ ਨੇ, ਦਰਖਤ ਵੀ ਸੜਦੇ ਨੇ। ਤਾਂ ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਤੇ ਗੌਰ ਨਾ ਕਰਾਂਗੇ, ਜਿਵੇਂ ਹੁਣ ਇੱਕ ਥਾਂ ਦੇ ਉੱਪਰ ਜਿਹੜੀ ਮੈਂ ਮੇਰੇ ਤੱਕ ਵੀਡੀਓ ਦੇਖੀ ਮੈਂ ਇੱਕ, ਸ਼ਾਇਦ ਤੁਸੀਂ ਨਹੀਂ ਦੇਖੀ ਹੋਣੀ ਕਿਉਂਕਿ ਵੀਡੀਓ ਪੁਰਾਣੀ ਵੀ ਹੋ ਸਕਦੀ ਆ, ਕਿ ਇੱਕ ਕੁੱਤੀ ਦੇ ਬੱਚੇ ਸੀਗੇ ਪਰਾਲੀ ਦੇ ਵਿੱਚ, ਤਾਂ ਕਿਸਾਨ ਨੇ ਉਵੇਂ ਹੀ ਅੱਗ ਲਾਤੀ ਤੇ ਉਹ ਪਤਾ ਹੀ ਨਹੀਂ ਲੱਗਿਆ ਪਰਾਲੀ ਦੇ ਵਿੱਚ ਸੀ, ਉਹ ਜਿੰਨੇ ਵੀ ਬੱਚੇ ਸੀ ਸਾਰੇ ਮੱਚ ਗਏ ਉਹਦੇ ਵਿੱਚ।
ਬਿਲਕੁਲ
ਤੇ ਕੁੱਤੀ ਉੱਥੇ ਬੈਠ ਕੇ, ਜਿਵੇਂ ਆਪਾਂ ਕਹਿ ਸਕਦੇ ਇਨਸਾਨ ਵਾਂਗੂ ਹੀ ਜਿਹੜੇ ਕੁੱਤੇ ਹੁੰਦੇ ਇਨਸਾਨ ਵਾਂਗੂ ਹੀ ਮੋਹ ਪਿਆਰ ਰੱਖਦੇ ਆ ਆਪਦੇ ਬੱਚਿਆਂ ਨਾਲ, ਤਾਂ ਉੱਥੇ ਉਹ ਗੇੜੇ ਕੱਢਦੀ ਨਜ਼ਰ ਆਉਂਦੀ ਆ। ਤਾਂ ਇਹੋ ਜਿਹੀਆਂ ਚੀਜ਼ਾਂ ਨਾ ਹੋਣ, ਕਿਉਂਕਿ ਜੇ ਆਪਾਂ ਇਹ ਚੀਜ਼ਾਂ ਨਹੀਂ ਸੋਚਣੀਆਂ, ਇਕੱਲਾ ਆਪਦਾ ਹੀ ਸੋਚਣਾ, ਤਾਂ ਫਿਰ ਕੁਦਰਤ ਦੇ ਹੱਥੋਂ ਜਾਂ ਕੁਦਰਤ ਵੱਲੋਂ ਆਪਣਾ ਭਲਾ ਹੁੰਦਾ ਵੀ ਆਪਾਂ ਨਹੀਂ ਦੇਖ ਸਕਦੇ, ਕਿਉਂਕਿ ਆਪਣਾ ਭਲਾ ਹੋਣਾ ਤਾਂ ਫਿਰ ਸਮਝ ਲਓ ਖਤਮ ਹੀ ਆ।
ਜੀ ਬਿਲਕੁਲ
ਕਿਉਂਕਿ ਜੇ ਆਪਣੇ ਚੋਂ ਇਨਸਾਨੀਅਤ ਹੀ ਮਰ ਗਈ, ਜੀਵ ਜੰਤੂਆਂ ਪ੍ਰਤੀ ਆਪਣਾ ਪਿਆਰ, ਦਰਖਤਾਂ ਪ੍ਰਤੀ ਆਪਣਾ ਪਿਆਰ ਘੱਟ ਗਿਆ, ਤਾਂ ਫਿਰ ਕੁਦਰਤ ਵੀ ਆਪਣੇ ਨਾਲ ਉਹੋ ਜਿਹੇ ਖਿਲਵਾੜ ਹੀ ਕਰੂਗੀ। ਇਸ ਕਰਕੇ ਬੇਨਤੀ ਆ ਵੀ ਜਦੋਂ ਕੋਈ ਅੱਗ ਲਾਉਣੀ ਆ, ਪਹਿਲਾਂ ਤਾਂ ਤੁਸੀਂ ਮਾੜਾ ਮੋਟਾ ਪਰਾਲੀ ਦੇ ਵਿੱਚ ਆਸ-ਪਾਸ ਦੇਖ ਲਿਆ ਕਰੋ, ਕੋਈ ਕੋਈ ਜੀਵ ਜੰਤੂ ਵੱਡਾ ਤਾਂ ਨਹੀਂ ਕੋਈ ਉਹਦੇ ਵਿੱਚ, ਜਿਵੇਂ ਕਿ ਕਹਿ ਦਈਏ ਕੁੱਤੀ ਸੂਈ ਜਾਂ ਕੋਈ ਹੋਰ ਹਨਾ। ਤੇ ਜੇ ਜਿਹੜੇ ਦਰਖਤ ਹੈਗੇ ਆਸੇ-ਪਾਸੇ, ਉਹਨਾਂ ਕੁ ਥਾਂ ਜ਼ਰੂਰ ਵਿੱਚ ਵਾਹ ਦਿਆ ਕਰੋ, ਕਿਉਂਕਿ ਓਨੇ ਕੁ ਥਾਂ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਜੇ ਓਨੀ ਪਰਾਲੀ ਨੂੰ ਅੱਗ ਨਾ ਲੱਗੂ ਤਾਂ ਕੋਈ ਚੱਕਰ ਨਹੀਂ, ਦੋ ਜਾਂ ਤਿੰਨ ਕਿਰਾਏ ਉੱਥੇ ਹਲ ਮਾਰ ਦਿਆ ਕਰੋ ਕਿ ਜਿਹੜੇ ਦਰਖਤ ਜ਼ਰੂਰ ਬਚ ਸਕਣ।
ਜੀ ਬਿਲਕੁਲ ਜੀ ਬਿਲਕੁਲ
ਸਭ ਤੋਂ ਜ਼ਿਆਦਾ ਪੰਛੀ ਪੰਛੀ ਸਭ ਤੋਂ ਜ਼ਿਆਦਾ ਆ ਰਹੇ ਆ ਅੱਗ ਦੀ ਲਪੇਟ ਦੇ ਵਿੱਚ।
ਜੀ
ਤੇ ਇੱਕ ਕਿਹੜੇ ਆਪਾਂ ਰਸਤੇ 'ਚ ਆਉਂਦੇ ਜਾਂਦੇ, ਧੂੰਆਂ ਬਹੁਤ ਜ਼ਿਆਦਾ ਪ੍ਰੋਬਲਮ ਦਿੰਦਾ ਉਹਦਾ।
ਜੀ ਬਿਲਕੁਲ
ਬਿਲਕੁਲ ਬਿਲਕੁਲ, ਧੂਏ ਕਾਰਨ ਐਕਸੀਡੈਂਟ ਬਹੁਤ ਹੁੰਦੇ ਆ ਜੀ, ਨਹੀਂ ਪਤਾ ਲੱਗਦਾ ਧੂਏ ਦੇ ਵਿੱਚ ਅੱਗਿਓਂ ਸਾਧਨ ਆਉਂਦਾ ਜਿਹੜਾ ਇੱਧਰੋਂ ਆਉਂਦਾ, ਇੱਕ ਅੱਗਿਓਂ ਆਉਂਦਾ ਹੁੰਦਾ, ਤਾਂ ਧੂਏ ਕਾਰਨ ਨਹੀਂ ਪਤਾ ਲੱਗਦਾ ਕਈ ਵਾਰ।
ਸਾਧਨ ਗੱਡੀ ਵਾਲਾ ਤਾਂ ਲੰਘ ਜਾਂਦਾ, ਗੱਡੀ ਵਾਲਾ ਤਾਂ ਲੰਘ ਜਾਂਦਾ, ਕਿਹੜਾ ਬਾਈਕ ਤੇ ਹੁੰਦਾ ਜਾਂ ਕੋਈ ਸਾਈਕਲ ਵਗੈਰਾ ਜਾਂ ਹੋਰ ਕੋਈ ਸਾਧਨ ਤੇ ਹੁੰਦਾ, ਉਹ ਧੂੰਏ ਦੀ ਕਾਰਨ ਆਕਸੀਜਨ ਦੀ ਪ੍ਰੋਬਲਮ ਕਰਕੇ ਕਿੰਨਾ ਸਾਹ ਘੁੱਟਦਾ ਉੱਥੇ ਉਹਦਾ।
ਜੀ ਜੀ। ਹਵਾ ਦਾ ਰੁਝਾਨ ਇਹਦੇ ਵਿੱਚ ਵੇਖਣਾ ਬਹੁਤ ਜ਼ਰੂਰੀ ਆ ਵੀ ਹਵਾ ਕਿੱਧਰ ਨੂੰ ਚੱਲ ਰਹੀ ਆ।
ਬਿਲਕੁਲ ਬਿਲਕੁਲ
ਜੇ ਹਵਾ ਸੜਕ ਵੱਲ ਨੂੰ ਚੱਲ ਰਹੀ ਤਾਂ ਕੋਈ ਨਹੀਂ, ਇੱਕ ਜਾਂ ਦੋ ਦਿਨ ਰੁਕ ਕੇ ਅੱਗ ਲਾ ਦਿਓ, ਕਿਉਂਕਿ ਜਿਹੜਾ ਸੜਕ ਤੇ ਵੱਡੇ ਵਾਹਨ ਲੰਘਦੇ, ਵੱਡੇ ਰੋਡ ਹੁੰਦੇ ਆ, ਤਾਂ ਨੁਕਸਾਨ ਜ਼ਿਆਦਾ ਹੋ ਜਾਂਦਾ।
ਹੂੰ। ਬਿਲਕੁਲ ਬਿਲਕੁਲ।
ਜੇ ਹਵਾ ਦਾ ਵਹਾਅ ਦੂਜੇ ਪਾਸੇ ਨੂੰ ਆ ਤਾਂ ਕੋਈ ਨਹੀਂ, ਤੁਸੀਂ ਲਾ ਸਕਦੇ ਆ, ਕਿਉਂਕਿ ਉਦੋਂ ਫਿਰ ਉਹ ਚੀਜ਼ ਚੱਲ ਜਾਂਦੀ ਆ।
ਬਿਲਕੁਲ ਜੀ।
ਪਰ ਕਿਸੇ ਦੀ ਕੋਈ ਜਾਨੀ ਨੁਕਸਾਨ ਨਾ ਹੋਵੇ ਕਿਸੇ ਦਾ ਜਾਂ ਮਾਲੀ ਨੁਕਸਾਨ ਨਾ ਹੋਵੇ, ਉਹ ਵੀ ਇਕੱਲੇ ਧੂਏ ਦੇ ਕਾਰਨ ਹਨਾ। ਇਸ ਕਰਕੇ ਥੋੜ੍ਹੀ ਬਹੁਤੀ ਆਪਾਂ ਆਪਣੇ ਵੱਲੋਂ ਖੇਚਲ ਕਰੀਏ, ਦੇਖ ਕੇ ਸਾਰਾ ਦੇਖ ਪਰਖ ਕੇ ਫਿਰ ਤੁਸੀਂ ਜਿਹੜੀ ਅੱਗ ਉੱਗ ਜਿਹੜੀ ਲਾਇਆ ਕਰੋ ਬਈ।
ਜੀ ਬਿਲਕੁਲ।
ਜੀਵ ਜੰਤੂ ਬਾਹਲੇ ਮੱਚ ਜਾਂਦੇ ਸਰਾਂ ਸਾਹਿਬ ਵਿੱਚ, ਨਿੱਕੇ ਨਿੱਕੇ ਜੀਵ ਬਹੁਤ ਹੁੰਦੇ ਆ, ਉਹ ਬਹੁਤ ਜ਼ਿਆਦਾ ਜਿਹੜੇ ਵਿੱਚ ਮੱਚ ਮੁੱਚ ਜਾਂਦੇ ਆ।
ਬਿਲਕੁਲ
ਤੇ ਬਾਕੀ ਜਿਵੇਂ ਹੁਣ ਪੰਛੀ, ਜੇ ਹੁਣ ਮੰਨ ਲਓ ਕੋਈ ਆਲ੍ਹਣੇ ਹੀ ਬਣੇ ਆ, ਉਹਨਾਂ ਵਿੱਚ ਆਂਡੇ ਜਾਂ ਜੀਵ ਜਿਹੜੇ ਹੈਗੇ ਨਿਕਲੇ ਵੇ ਤੇ ਉਹ ਮੱਚ ਗਏ, ਤੇ ਫਿਰ ਆ ਚਿੜੀਆਂ ਕਾਂ ਬਾ ਜਿਹੜੇ ਆਹ ਗਟਾਰਾਂ ਆਪਾਂ ਦਿਖਣੋਂ ਹੀ ਹਟ ਗਈਆਂ, ਫਿਰ ਕਿੱਥੋਂ ਮਿਲਣੀਆਂ ਇਹ ਚੀਜ਼ਾਂ?
ਤੇ ਪ੍ਰਦੂਸ਼ਣ ਹੀ
ਨਹੀਂ ਮਿਲਣੀਆਂ ਆਪਾਂ ਨੂੰ।
ਬਿਲਕੁਲ ਨਹੀਂ ਮਿਲਦਾ, ਬਿਲਕੁਲ
ਪ੍ਰਦੂਸ਼ਣ ਦਾ ਕਿੰਨਾ ਫਰਕ ਪੈਂਦਾ ਜੀ ਉੱਥੇ।
ਹੂੰ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਦਰਖਤ ਜਦੋਂ ਸਾਰੇ ਆਪਾਂ ਫਿਰ ਜਿਵੇਂ ਹੁਣ ਇੱਕ ਤਾਂ ਬਈ ਦਰਖਤ ਸੜੀ ਜਾਂਦੇ ਆ, ਠੀਕ ਹੈ ਜੀ, ਇੱਕ ਘਰ ਘਰ ਗਰੀਬ ਤੋਂ ਗਰੀਬ ਬੰਦਾ ਵੀ ਏਸੀ ਲਵਾਈ ਜਾਂਦਾ, ਮਜਬੂਰੀ ਬਣ ਗਈ ਕਿਉਂਕਿ ਗਰਮੀ ਵੱਧ ਗਈ। ਗਰਮੀ ਵਧਾਉਣ ਦੇ ਜ਼ਿੰਮੇਵਾਰ ਵੀ ਆਪਾਂ ਹੀ ਆ। ਜਦੋਂ ਹੁਣ
ਬਿਲਕੁਲ
ਬਿਲਕੁਲ ਜੀ ਬਿਲਕੁਲ।
ਦਰਖਤ ਤਾਂ ਸੜੀ ਜਾਂਦੇ, ਨਾਲ ਏਸੀ ਲਾਈ ਜਾਂਦੇ, ਦਰਖਤਾਂ ਵੱਲੋਂ ਆਕਸੀਜਨ ਆਉਣੀ ਬੰਦ ਹੋ ਗਈ ਤੇ ਜਿਹੜੇ ਏਸੀ ਹੋਰ ਕੁਛ ਇੰਨੀ ਗਰਮੈਸ਼ ਛੱਡੀ ਜਾਂਦੇ ਆ।
ਦਰਖਤ ਤਾਂ ਲਾ ਕੇ ਨਹੀਂ ਰਾਜੀ ਆਪਾਂ ਜੀ।
ਰਹਿੰਦਾ ਖੁੰਦਾ ਗੱਡੀਆਂ ਮੋਟਰ ਕਾਰਾਂ ਕਿੰਨਾ ਪ੍ਰਦੂਸ਼ਣ ਆ, ਤੇ ਗਰਮੀ ਤਾਂ ਆਟੋਮੈਟਿਕ ਹੀ ਵਧਣੀ ਆ। ਜਿਵੇਂ ਬਈ ਦੁਬਈ ਦੀ ਗੱਲ ਕਰਨ, ਦੁਬਈ ਦੇ ਵਿੱਚ ਟੈਂਪਰੇਚਰ ਕਿੰਨਾ ਹਾਈ ਰਹਿਣ ਲੱਗ ਗਿਆ ਸੀ, ਤਾਂ ਉਹਨਾਂ ਨੇ ਜਿਹੜਾ ਦਰਖਤਾਂ ਦੇ ਵੱਲ ਰੁਝਾਨ ਕੀਤਾ, ਦਰਖਤ ਬਹੁਤ ਜ਼ਿਆਦਾ ਲਾਏ ਤੇ ਉਹ ਅੱਗੇ ਨਾਲੋਂ ਬਹੁਤ ਰਾਹਤ ਆ ਉੱਥੇ।
ਉਹੀ ਹੈ ਦਰਖਤ
ਆਪਣੇ ਦਰਖਤ ਹੋਏ ਵੇ ਆਪਾਂ ਉਹਨਾਂ ਨੂੰ ਅੱਗ ਦੇ ਵਿੱਚ ਸਾੜੀ ਜਾਂਦੇ ਆ, ਤੇ ਆਪਣੀ ਚੰਗੀ ਗੱਲ ਨਹੀਂ।
ਜੀ ਬਿਲਕੁਲ
ਇਸ ਕਰਕੇ ਸੋਚ ਵਿਚਾਰ ਜ਼ਰੂਰ ਕਰੋ, ਕਿਉਂਕਿ ਦਰਖਤ ਤਾਂ ਸਰਕਾਰ ਦਾ ਦਰਖਤ ਲਾਉਣ ਵਾਲੇ ਪਾਸੇ ਨੂੰ ਤੋਰ ਰਹੀ ਹੈ ਨਾ, ਦਰਖਤ ਲਾਓ, ਵੱਧ ਤੋਂ ਵੱਧ ਲਾਓ। ਇੱਕ ਤਾਂ ਉਹ ਸੜੀ ਜਾਂਦੇ, ਇੱਕ ਜੀ ਵੱਡੇ ਰੋਡ ਜਿਹੜੇ ਸਰਾਂ ਸਾਹਿਬ ਜਿਹੜੇ ਨਿਕਲ ਰਹੇ ਆ ਨਾ ਵੱਡੇ ਰੋਡ, ਉਹਨਾਂ ਦੇ ਵਿੱਚ ਵੀ ਦਰਖਤ ਬਹੁਤ ਆ ਰਹੇ ਆ, ਉਹ ਵੱਢੇ ਜਾਂਦੇ ਤਾਂ ਦਰਖਤ ਖਤਮ ਹੋਣ ਦੇ ਕਿਨਾਰੇ ਹੋਇਆ ਪਿਆ, ਬਹੁਤ ਹਰਿਆਲੀ ਜਿਹੜੀ ਘਟ ਰਹੀ ਆ।
ਬਿਲਕੁਲ। ਉਹ ਵੀ ਆਪਣੀ ਸਰਕਾਰ ਨੂੰ ਵੀ ਚਾਹੀਦਾ, ਆਪਣੀ ਸਰਕਾਰ ਨੂੰ ਵੀ ਚਾਹੀਦਾ, ਆਪਣੀ ਪੰਚਾਇਤਾਂ ਨੂੰ ਵੀ ਚਾਹੀਦਾ ਵੀ ਜਿਹੜੇ ਦਰਖਤ ਵਿੱਚ ਉਹਦੇ ਆਏ ਆ ਤੇ ਉਹਦੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਜ਼ਰੂਰ ਉਹਦਾ ਹੱਲ ਜ਼ਰੂਰ ਕਰਨ।
ਉਹਨੂੰ।
ਬਿਲਕੁਲ,
ਬਿਲਕੁਲ ਬਿਲਕੁਲ।
ਕਿਉਂਕਿ ਸਰਾਂ ਸਾਹਿਬ ਜਿਵੇਂ ਤੁਸੀਂ ਪਹਿਲਾਂ ਦੱਸਿਆ, ਇੱਕ ਦਰਖਤ ਪੰਜ ਛੇ ਸਾਲ ਤੱਕ ਜਾ ਕੇ ਜਿਹੜਾ ਆਪਦਾ ਕੰਮ ਕਰਨਾ ਸ਼ੁਰੂ ਕਰਦਾ, ਕਿੱਤੇ ਜਾ ਕੇ ਦਰਖਤ ਨੇ ਬਣਨਾ ਹੁੰਦਾ।
ਬਿਲਕੁਲ ਬਿਲਕੁਲ
ਤੇ ਜਦੋਂ ਆਪਾਂ ਵੱਢਣ ਲੱਗਦੇ ਥੋੜਾ ਜਿਹਾ ਡਿੱਕਾ ਲੱਗਦਾ ਨਾ ਆਪਾਂ ਨੂੰ ਚੀਜ਼ ਦਾ, ਆਪਾਂ ਉਦੋਂ ਹੀ ਕਹਿੰਦੇ ਦਰਖਤ ਵੱਢ ਦੋ ਯਾਰ, ਦਰਖਤ ਵੱਢ ਦੋ ਯਾਰ।
ਦਰਖਤ
ਇਹ ਚੀਜ਼ਾਂ ਚੰਗੀਆਂ ਨਹੀਂ, ਕਿਉਂਕਿ ਉਹ ਦਰਖਤ ਨੇ ਕਿੰਨਾ ਕੁਛ ਜਿਹੜੇ ਆਉਣ ਵਾਲੀ ਆਪਣੀ ਨਸਲ ਆ, ਪੀੜ੍ਹੀਆਂ ਆਪਣੀਆਂ, ਉਹਨਾਂ ਲਈ ਆਪਾਂ ਜਿਹੜਾ ਨਾ ਇੱਕ ਜ਼ਹਿਰ ਘੋਲ ਕੇ ਚੱਲੇ। ਜੇ ਦਰਖਤ ਵੱਢਦੇ ਆ ਤਾਂ ਜ਼ਹਿਰ ਘੋਲ ਕੇ ਚੱਲੇ, ਉਹਨਾਂ ਲਈ ਦਰਖਤ ਵੱਢਣ ਦੀ ਬਜਾਏ ਲਾਏ ਜ਼ਰੂਰ ਜਾਣ ਤੇ ਪਰ ਵੱਢਣ ਵਾਲੇ ਪਾਸੇ ਘੱਟ ਜਾਏ।
ਬਿਲਕੁਲ ਜੀ ਬਿਲਕੁਲ ਇਹ
ਅੱਜ ਕੱਲ ਦੇ ਮਾਹੌਲ 'ਚ ਤਾਂ ਜੇ ਦਸ ਦਰਖਤ ਵੱਢਦਾ ਕੋਈ ਤੇ ਇੱਕ ਮਸਾਂ ਲੱਗਦਾ ਉਸ ਜਗ੍ਹਾ ਤੇ।
ਬਿਲਕੁਲ
ਉਹ ਵੀ ਮੋਂਗਾ ਸਾਹਿਬ ਇੱਕ ਜਿਹੜਾ ਲੱਗ ਲੱਗ ਗਿਆ, ਉਹ ਵੀ ਲੱਗ ਗਿਆ, ਉਹਨੇ ਪੰਜਾਂ ਸੱਤਾਂ ਸਾਲਾਂ ਨੂੰ ਕਿਤੇ ਜਾਣਾ, ਪਤਾ ਨਹੀਂ ਕਿਸੇ ਨੇ ਕੋਈ ਗਾਂ ਨੇ ਖਾ ਜਾਣਾ, ਕਿਸੇ ਨੇ ਖਾ ਜਾਣਾ।
ਉਹ ਵੀ ਕਿਤੇ ਉਹ ਵੀ ਕਿਤੇ ਲੱਗਦਾ ਜੀ।
ਜਿਵੇਂ ਸਮਾਜ ਸੇਵੀ ਵੀਰ ਦਰ ਹਾਂ ਸਮਾਜ ਸੇਵੀ ਵੀਰ ਦਰਖਤ ਬਹੁਤ ਲਾਉਂਦੇ ਆ, ਜਨਮ ਦਿਨ ਤੇ ਵੀ ਲੋਕ ਕਈ ਦਰਖਤ ਬਹੁਤ ਲਾਉਂਦੇ, ਬੂਟੇ ਲਾਉਂਦੇ ਆ, ਪਰ
ਹਾਂ, ਉਹ ਵੀ ਹਜੇ ਪੱਕਾ ਨੀ ਗਾ। ਦੇਖਭਾਲ ਘੱਟ ਹੋ ਰਹੀ ਹੈ।
ਜੀ
ਉਹ ਬੂਟੇ ਲਾਉਣ ਤੱਕ ਹੀ ਸੀਮਿਤ ਆ ਸਰਾਂ ਸਾਹਿਬ। ਬੂਟਾ ਲਾਤਾ ਅੱਜ,
ਜੀ ਬਿਲਕੁਲ
ਉਹ ਗਾਂਹ ਅੱਗੇ ਖਿਆਲ ਨਹੀਂ ਰੱਖਦੇ ਉਹਨਾਂ ਦਾ।
ਬਸ ਅੱਜ ਪਾਣੀ ਪਾ ਜਾਂਦਾ, ਕੱਲ ਨੂੰ ਨਹੀਂ ਵੇਖਣ ਜਾਣਾ, ਕੱਲ ਨੂੰ ਨਹੀਂ ਵੇਖਣ ਜਾਣਾ।
ਬਿਲਕੁਲ ਉਹ
ਜਿੰਨਾ ਚਿਰ ਉਹ ਵੱਡਾ ਨਹੀਂ ਹੁੰਦਾ ਓਨਾ ਚਿਰ ਜੇ ਉਹਦੀ ਕੇਅਰ ਕਰਦਾ ਫੇਰ ਦਰਖਤ ਲਾਓ ਕੋਈ, ਨਹੀਂ ਤਾਂ ਲਾਉਣ ਦੀ ਲੋੜ ਹੀ ਨਹੀਂ, ਕਿਉਂਕਿ ਉਹ ਤਾਂ ਇੱਕ ਅੱਧੇ ਦਿਨ ਚ ਇਹਨਾਂ ਨੇ ਗਾਵਾਂ ਗੂਵਾਂ ਨੇ ਖਾ ਲੈਣਾ ਹੁੰਦਾ, ਜਾਨਵਰਾਂ ਨੇ, ਹਨਾ। ਤੇ ਇਸ ਕਰਕੇ ਜੇ ਤੁਸੀਂ ਕੋਈ ਬੂਟਾ ਦਰਖਤ ਲਾਇਆ ਤਾਂ ਉਹਦੀ ਕੇਅਰ ਜ਼ਰੂਰ ਕਰੋ, ਉਹਨੂੰ ਉਹਨੂੰ ਇੱਕ ਵਾਰੀ ਥੋੜਾ ਵੱਡਾ ਹੋਣ ਦਿਓ, ਹਨਾ, ਜਾਂ ਉਹਦੇ ਆਸੇ ਪਾਸੇ ਜਾਲੀ ਲਾਓ ਉਹਦੀ, ਉਹਨੂੰ ਪਾਣੀ ਰੋਜ਼ ਪਾਓ ਜ਼ਰੂਰ, ਫੇਰ ਹੀ ਉਹਨੇ ਵਧਣਾ ਫੁੱਲਣਾ, ਹਨਾ।
ਜੀ ਜੀ
ਤੇ ਇਸ ਕਰਕੇ ਦਰਖਤ ਲੱਗਦੇ ਬਹੁਤ ਆ, ਬੂਟੇ ਲੱਗਦੇ ਬਹੁਤ ਆ, ਪਰ ਕੇਅਰ ਵੱਲੋਂ ਹੀ ਜਿਹੜੇ ਉਹ ਬਾਅਦ ਚ ਖਤਮ ਹੋ ਜਾਂਦੇ।
ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ।
ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਵੀ ਇੱਕ ਰੁੱਖ ਤੇ ਸੌ ਸੁੱਖ।
ਹਾਂ, ਇੱਕ ਰੁੱਖ ਸੌ ਸੁੱਖ।
ਜੀ ਬਿਲਕੁਲ
ਹਾਂ ਤੇ ਹਾਂ।
ਸਰਾਂ ਸਾਹਿਬ, ਪਹਿਲੇ ਟਾਈਮ ਦੇ ਵਿੱਚ ਨਾ, ਹੁਣ ਪਿੰਡਾਂ ਦੇ ਵਿੱਚ ਤਾਂ ਹਲੇ ਵੀ ਹੈਗਾ, ਹਰੇਕ ਘਰ ਦੇ ਵਿੱਚ ਕੋਈ ਵੱਡਾ ਦਰਖਤ ਜ਼ਰੂਰ ਲੱਗਾ ਹੁੰਦਾ ਪਿੰਡਾਂ ਦੇ ਵਿੱਚ, ਤੇ ਸ਼ਹਿਰਾਂ ਦੇ ਵਿੱਚ ਤਾਂ ਦਰਖਤ ਬਿਲਕੁਲ ਹੀ ਖਤਮ ਆ, ਤੇ ਬਿਮਾਰੀ ਵੀ ਸ਼ਹਿਰ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦਾ ਆ।
ਬਿਲਕੁਲ ਬਿਲਕੁਲ
ਜਿੰਨੇ ਡਾਕਟਰਾਂ ਤੇ ਰਸ਼ ਮਿਲੂਗਾ ਸ਼ਹਿਰਾਂ ਦੇ ਵਿੱਚੋਂ ਜ਼ਿਆਦਾਤਰ ਮਿਲੂ।
ਬਿਲਕੁਲ ਬਿਲਕੁਲ
ਪਿੰਡਾਂ ਵਾਲੇ ਮੌਜ ਨਾਲ ਆਪਦੇ ਦਰਖਤਾਂ ਹੇਠਾਂ ਦੁਪਹਿਰੇ ਬਹਿੰਦੇ ਆ, ਪੈਂਦੇ ਆ, ਆਕਸੀਜਨ ਲੈਂਦੇ, ਸਾਰਾ ਕੁਝ ਦਰਖਤਾਂ ਚੋਂ ਆਪਾਂ ਨੂੰ ਮਿਲਦਾ ਹਨਾ। ਉਹ ਕਿਸੇ ਹੱਦ ਤੱਕ ਜ਼ਰੂਰ ਸੌਖੇ ਆ, ਪਰ ਸ਼ਹਿਰਾਂ ਦੇ ਵਿੱਚ ਦਰਖਤ ਬਿਲਕੁਲ ਖਤਮ ਹੋ ਗਏ ਆ, ਤਾਂ ਬਿਮਾਰੀਆਂ ਵੀ ਸ਼ਹਿਰਾਂ ਦੇ ਵਿੱਚ ਜ਼ਿਆਦਾ ਹੋ ਗਈਆਂ।
ਹੂੰ ਹੂੰ
ਜ਼ਿਆਦੇ ਬਿਲਕੁਲ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਦੋ ਰਾਏ ਵਾਲੀ ਗੱਲ ਨਹੀਂ ਗੀ। ਤੇ ਤਕਰੀਬਨ ਸਮਾਂ ਵੀ ਆਪਣਾ ਸ਼ਬ ਹੁਣ ਪੂਰਾ, ਤੇ ਕੋਈ ਹੋਰ ਗੱਲਬਾਤ ਹੈਗੀ ਤਾਂ ਕਰ ਲਓ, ਇੱਕ ਦੋ ਮਿੰਟ ਦਾ ਸਮਾਂ ਜਿਹੜਾ ਆਪਣੇ ਕੋਲੇ ਬਚਿਆ ਵਾ।
ਜੀ ਜੀ ਜੀ। ਪਰ ਜ਼ਿਆਦਾਤਰ ਤਾਂ ਹੀ ਮਾਹੌਲ ਆਹੀ ਚੱਲ ਰਿਹਾ ਵਾ ਆਪਣੇ ਰਾਜਨੀਤੀ ਵਾਲਾ, ਪਰ ਰਾਜਨੀਤੀ ਤੋਂ ਪਾਸੇ ਵੀ ਆਪਾਂ ਗੱਲਾਂ ਕਰਨੀਆਂ, ਹੋਰ ਵੀ ਅਪਡੇਟ ਬਹੁਤ ਹੁੰਦੀਆਂ ਵੱਡੀਆਂ, ਉਹ ਦੇਣੀਆਂ ਹੁੰਦੀਆਂ। ਪਰ ਜਿਹੜੀ ਇਸ ਤੋਂ ਬਾਅਦ ਜਿਹੜੀ ਤੁਸੀਂ ਖਬਰ ਚਲਾਓਗੇ ਨਾ, ਜਿਹੜਾ ਲਾਈਵ ਚੱਲੂਗਾ, ਸ਼ੈਪਣੇਸਰ ਪੇਜ ਤੇ ਵੀ ਚੱਲੂਗਾ, ਮਾਲਵਾ ਸੁਪਰ ਫਾਸਟ ਤੇ ਵੀ ਚੱਲੂਗਾ, ਤੇ ਉਹ ਦੇਖ ਕੇ ਤੁਸੀਂ ਸੋਚਿਓ ਵੀ ਐਂ ਵੀ ਹੋ ਸਕਦਾ ਕਿਸੇ ਬੰਦੇ ਨੇ ਪਾਰਟੀ 'ਚ ਇੰਨਾ ਟਾਈਮ ਰਹਿ ਕੇ, ਪਾਰਟੀ ਦੇ ਨਾਲ ਜੁੜ ਕੇ ਇੰਨਾ ਕੁਝ ਪ੍ਰਚਾਰ ਪਾਰਟੀ ਦਾ ਕੀਤਾ ਹੋਵੇ, ਸੇਵਾ ਕੀਤੀ ਹੋਵੇ, ਤੇ ਪਰ ਉਹ ਇੱਕ ਇੱਕ ਉਹਦੇ ਵਿੱਚ ਚੀਜ਼ ਹੈਗੀ ਆ, ਪਰ ਪਾਰਟੀ ਖਿਲਾਫ ਨਹੀਂ ਮਾੜਾ ਕੋਈ ਸ਼ਬਦ ਬੋਲਿਆ, ਪਾਰਟੀ ਨੂੰ ਨਹੀਂ ਮਾੜਾ ਕਿਹਾ, ਇੱਕ ਬੰਦੇ ਨੂੰ ਹੀ ਟਾਰਗੇਟ ਕੀਤਾ ਗਿਆ ਕਮਲਜੀਤ ਬਰਾੜ ਵੱਲੋਂ, ਇੱਕ ਬੰਦੇ ਨੂੰ ਟਾਰਗੇਟ ਕੀਤਾ ਗਿਆ, ਪਾਰਟੀ ਦੇ ਖਿਲਾਫ ਕੁਛ ਨਹੀਂ।
ਬਿਲਕੁਲ, ਤੁਸੀਂ ਖਬਰ ਬਿਲਕੁਲ, ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਇਹ ਪ੍ਰੋਗਰਾਮ ਇਹ ਪ੍ਰੋਗਰਾਮ ਇਹ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਤੁਰੰਤ ਬਾਅਦ ਜਿਹੜੀ ਉਹ ਵੀਡੀਓ ਤੁਹਾਨੂੰ ਦਿਖਾਈ ਜਾਊਗੀ, ਤੁਸੀਂ ਜ਼ਰੂਰ ਵੇਖਿਓ, ਜਿਹੜੀ ਕਾਫੀ ਜਿਹੜਾ ਤਕਰਾਰਬਾਜ਼ੀ ਜਿਹੜੀ ਉਹ ਸਾਹਮਣੇ ਆਈ ਹੈ।
ਜੀ ਬਿਲਕੁਲ।
ਜੀ ਸ਼ਾਹ, ਤੁਹਾਡਾ ਬਹੁਤ ਬਹੁਤ
ਜੀ
ਉਹਦੇ ਵਿਚਾਰ।
ਧੰਨਵਾਦ। Moga ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ
ਤੇ ਤੁਸੀਂ ਜਿਹੜੇ ਸੱਜਣ ਮਿੱਤਰ ਆਪਣਾ ਜਿਹੜੇ ਦੋਸਤ ਮਿੱਤਰ ਜਿਹੜਾ ਸ਼ੇਅਰ ਇਹਨੂੰ ਜ਼ਰੂਰ ਕਰ ਲਿਓ ਵੱਧ ਤੋਂ ਵੱਧ।
ਹਾਂਜੀ।
ਤੁਹਾਡਾ ਆਪਣਾ ਚੈਨਲ ਆ, ਤੁਹਾਡਾ ਆਪਣੇ ਘਰ ਦਾ ਚੈਨਲ ਆ, ਇਹਨੂੰ ਜ਼ਰੂਰ ਸ਼ੇਅਰ ਕਰ ਲਿਓ।
ਜੀ ਜੀ।
ਧੰਨਵਾਦ, ਮਿਹਰਬਾਨੀ। ਮਿਲਦੇ ਆ ਕੱਲ ਨੂੰ ਸਾਢੇ ਅੱਠ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ, ਸਤਿ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।